ਬਹੁਤ ਸਵਾਗਤ ਹੈ ਜੀ ਸਾਰੇ ਪੰਜਾਬੀਆਂ ਦਾ। ਮੈਂ ਹਾਂ surinder dalla ਔਰ ਮੇਰੇ ਨਾਲ ਮੰਨੇ ਪਰਮੰਨੇ ਪੱਤਰਕਾਰ ਰਾਜੀਵ ਭਾਸਕਰ ਜੀ ਅੱਜ ਇਸ ਖਾਸ ਡਿਸਕਸ਼ਨ ਦੇ ਵਿੱਚ ਸ਼ਾਮਲ ਰਹਿਣਗੇ। ਰਾਜੀਵ ਜੀ, ਬਹੁਤ ਬਹੁਤ ਸਵਾਗਤ ਹੈ ਜੀ, ਸਤਿ ਸ਼੍ਰੀ ਅਕਾਲ।
ਬਹੁਤ ਬਹੁਤ ਸ਼ੁਕਰੀਆ ਡੱਲਾ ਸਾਹਿਬ।
ਧੰਨਵਾਦ ਸਰ, ਧੰਨਵਾਦ। ਸੋ ਰਾਜੀਵ ਭਾਸਕਰ ਜੀ ਬੜੇ ਮੰਨੇ ਪਰਮੰਨੇ ਪੱਤਰਕਾਰ ਨੇ ਔਰ ਪੰਜਾਬ ਦੀ ਪੋਲਿਟਿਕਸ ਤੇ ਬਹੁਤ ਗਹਿਰੀ ਜਾਣਕਾਰੀ ਵੀ ਹੈ ਇਹਨਾਂ ਦੀ ਔਰ ਬਹੁਤ ਲੰਮਾ ਅਰਸਾ ਵੱਖ-ਵੱਖ ਪੱਤਰਕਾਰਾਂ ਦੇ ਨਾਲ ਰਾਜੀਵ ਭਾਸਕਰ ਜੀ ਨੇ ਆਪਣੀਆਂ ਸੇਵਾਵਾਂ ਦਿੱਤੀਆਂ ਨੇ। ਸੋ ਬੜੀ ਖੁਸ਼ੀ ਦੀ ਗੱਲ ਹੈ ਕਿ ਅੱਜ ਮੈਨੂੰ ਵੀ ਮੌਕਾ ਮਿਲਿਆ ਕਿ ਅਸੀਂ ਰਾਜੀਵ ਜੀ ਦੇ ਨਾਲ ਗੱਲਬਾਤ ਨੂੰ ਅੱਗੇ ਵਧਾਈਏ। ਰਾਜੀਵ ਜੀ, ਜੋ ਹਾਲਾਤ 2024 ਦੀਆਂ ਚੋਣਾਂ ਤੋਂ ਪਹਿਲਾਂ ਪੰਜਾਬ ਦੇ ਬਣੇ ਨੇ, ਇਹਨਾਂ ਦੀ ਉਮੀਦ ਨਹੀਂ ਸੀ ਬਿਲਕੁਲ। ਪੋਲੀਟੀਕਲ ਹਾਲਾਤ ਇੰਜ ਲੱਗਦਾ ਸੀ ਕਿ ਕਾਂਗਰਸ ਕਹਿ ਰਹੀ ਸੀ ਕਿ ਅਸੀਂ ਆਮ ਆਦਮੀ ਪਾਰਟੀ ਨਾਲ ਗੱਠਜੋੜ ਨਹੀਂ ਕਰਨਾ, ਅਸੀਂ ਆਪਣੇ ਦਮ ਤੇ ਲੜਾਂਗੇ ਤੇ ਸਾਡੇ ਕੋਲੇ ਪੂਰੀ ਤਿਆਰੀ ਹੈ। ਤੇ ਹੁਣ ਉਹ ਤਿਆਰੀ ਨਜ਼ਰ ਨਹੀਂ ਆ ਰਹੀ। ਹੁਣ ਚਰਚਾਵਾਂ ਨੇ ਕਿ ਕੈਂਡੀਡੇਟ ਨਹੀਂ ਲੱਭ ਰਹੇ, ਸੋ ਕਾਂਗਰਸ ਪਾਰਟੀ ਨੂੰ ਵੀ ਕੈਂਡੀਡੇਟ ਨਹੀਂ ਲੱਭ ਰਹੇ, ਆਮ ਆਦਮੀ ਪਾਰਟੀ ਨੇ ਵੀ ਹਾਲੇ ਤੱਕ ਆਪਣੇ ਕੈਂਡੀਡੇਟਾਂ ਦਾ ਐਲਾਨ ਨਹੀਂ ਕੀਤਾ। ਅਕਾਲੀ ਬੀਜੇਪੀ ਉਹਨਾਂ ਦਾ ਗੱਠਜੋੜ ਹੋਏਗਾ ਜਾਂ ਨਹੀਂ ਹੋਏਗਾ, ਇਸ ਰੌਲੇ ਦੇ ਵਿੱਚ ਹੁਣ ਇਹ ਖਬਰਾਂ ਨੇ ਕਿ ਗੱਠਜੋੜ ਲਗਭਗ ਕਰਨ ਲਈ ਉਹਨਾਂ ਦੀਆਂ ਸਹਿਮਤੀਆਂ ਬਣੀਆਂ ਨੇ, ਸਿਰਫ ਉਹ ਸਹੀ ਵਕਤ ਦਾ ਇੰਤਜ਼ਾਰ ਕਰ ਰਹੇ ਨੇ। ਹੁਣ ਇਸੇ ਦਰਮਿਆਨ ਹੀ ਇੱਕ ਹੋਰ ਨਵਾਂ ਦ੍ਰਿਸ਼ਟੀਕੋਣ ਚਰਚਾ ਦੇ ਵਿੱਚ ਹੈ। ਉਹ ਦ੍ਰਿਸ਼ਟੀਕੋਣ ਇਹ ਹੈ ਕਿ ਕਹਿੰਦੇ ਕਾਂਗਰਸ ਤੇ ਆਮ ਆਦਮੀ ਪਾਰਟੀ ਮੁੜ ਤੋਂ ਵੀ ਵਿਚਾਰ ਕਰਨ ਲੱਗੇ ਨੇ ਕਿ ਅਗਰ ਅਕਾਲੀ ਬੀਜੇਪੀ ਇਕੱਠੇ ਹੋ ਗਏ ਤੇ ਕੀ ਸਾਨੂੰ ਇਕੱਲੇ ਇਕੱਲੇ ਲੜਨਾ ਚਾਹੀਦਾ ਹੈ ਜਾਂ ਸਾਨੂੰ ਵੀ ਗੱਠਜੋੜ ਕਰਨਾ ਚਾਹੀਦਾ। ਮਤਲਬ ਕਿ ਇੱਕ ਵਾਰ ਫੇਰ ਤੋਂ ਆਪ ਔਰ ਕਾਂਗਰਸ 'ਚ ਕਿਤੇ ਨਾ ਕਿਤੇ ਇਕੱਠੇ ਹੋ ਕੇ ਲੜਨ ਦੀ ਚਰਚਾ ਸ਼ੁਰੂ ਹੋਈ ਹੈ। ਸੋ ਅਗਰ ਅਜਿਹਾ ਹੁੰਦਾ ਹੈ, ਇਹਦੇ ਨਾਲ ਫੇਰ ਇੱਕ ਵਾਰੀ ਪੰਜਾਬ ਦੀ ਜਿਹੜੀ ਪੋਲੀਟੀਕਲ ਸਥਿਤੀ ਹੈ ਉਹਦੇ 'ਚ ਵੱਡਾ ਉਲਟ ਫੇਰ ਸਾਨੂੰ ਵੇਖਣ ਨੂੰ ਮਿਲੂਗਾ। ਪਰ ਇਸ ਵਕਤ ਮੈਂ ਤੁਹਾਡੇ ਤੋਂ ਇਹ ਜਾਣਨਾ ਚਾਹੁੰਦਾ, ਤੁਸੀਂ ਪੰਜਾਬ ਦੀ ਪੋਲਿਟਿਕਸ ਨੂੰ ਇਸ ਵਕਤ ਕਿਸ ਨਜ਼ਰੀਏ ਤੋਂ ਦੇਖਦੇ ਹੋ?
ਡੱਲਾ ਸਾਹਿਬ, 2024 ਦੀ ਇਲੈਕਸ਼ਨ ਤੋਂ ਪਹਿਲੇ ਲੋਕ ਸਭਾ ਦੇ ਕੈਂਡੀਡੇਟ ਸਿਲੈਕਸ਼ਨ ਦਾ ਪ੍ਰੋਸੈਸ ਤਕਰੀਬਨ ਸਾਰੀ ਪੋਲੀਟੀਕਲ ਪਾਰਟੀ ਨੇ ਸ਼ੁਰੂ ਕਰਤਾ ਸੀਗਾ। ਹਾਲਾਂਕਿ ਆਮ ਆਦਮੀ ਪਾਰਟੀ ਤੇ ਕਾਂਗਰਸ ਦਾ ਅਲਾਈਅੰਸ ਹੋਏਗਾ ਨਹੀਂ ਹੋਏਗਾ, ਫਾਈਨਲੀ ਜਦ ਮੁੱਖ ਮੰਤਰੀ ਭਗਵੰਤ ਮਾਨ ਉਹਨਾਂ ਨੇ ਇਹ ਗੱਲ ਕਹੀ ਸੀ ਕਿ 13 ਦੀ 13 ਸੀਟਾਂ ਦੇ ਉੱਤੇ ਆਮ ਆਦਮੀ ਪਾਰਟੀ ਇਕੱਲੇ ਇਲੈਕਸ਼ਨ ਲੜੇਗੀ, ਤਦ ਵੀ ਇਸ ਅਲਾਈਅੰਸ ਦੀ ਪੋਸੀਬਿਲਿਟੀਜ਼ ਨੂੰ ਰੂਲ ਆਊਟ ਨਹੀਂ ਕੀਤਾ ਗਿਆ ਸੀ, ਕਿਉਂਕਿ ਉਹਨਾਂ ਦੇ ਆਰਗੇਨਾਈਜੇਸ਼ਨਲ ਸੈਕਟਰੀ ਸੰਦੀਪ ਪਾਠਕ ਉਹਨਾਂ ਨੇ ਗੱਲ ਕਹੀ ਸੀ ਕਿ ਪਿਕਚਰ ਅਭੀ ਬਾਕੀ ਹੈ, ਯਾਨੀ ਇਹ ਅਲਾਈਅੰਸ ਹੋ ਵੀ ਸਕਦਾ ਹੈ। ਪਰ ਫਾਈਨਲੀ ਜਦ ਦਿੱਲੀੋਂ ਇਹ ਅਨਾਉਂਸਮੈਂਟ ਹੋ ਗਈ, ਉਹ ਵੀ ਖਾਸ ਕਰਕੇ ਦਿੱਲੀ, ਹਰਿਆਣਾ, ਗੁਜਰਾਤ, ਉਹ ਸਾਰੇ ਸੂਬਿਆਂ ਦੇ ਵਿੱਚ ਇਲੈਕਸ਼ਨ ਦੀ ਸਹਿਮਤੀ ਜਾਂ ਅਲਾਈਅੰਸ ਦੀ ਸਹਿਮਤੀ ਤੋਂ ਬਾਅਦ ਕਿ ਪੰਜਾਬ ਦੇ ਵਿੱਚ ਅਸੀਂ ਇਕੱਲੇ ਇਕੱਲੇ ਲੜਾਂਗੇ, ਉਸ ਤੋਂ ਬਾਅਦ ਲਗਾਤਾਰ ਦੋਨੋਂ ਪੋਲੀਟੀਕਲ ਪਾਰਟੀਆਂ ਕੈਂਡੀਡੇਟ ਸਿਲੈਕਸ਼ਨ ਦੇ ਉੱਤੇ ਆਪਸ ਵਿੱਚ ਹੀ ਝੂੰਝ ਰਹੀ ਸੀਗੀ। ਔਰ ਜਿਸ ਤਰੀਕੇ ਨਾਲ ਪਿਛਲੇ ਦਿਨਾਂ ਦੇ ਵਿੱਚ ਕਾਂਗਰਸ ਦੀ ਦੋ ਮੀਟਿੰਗਾਂ ਹੋਈ, ਉਹਨਾਂ ਮੀਟਿੰਗਾਂ ਦੇ ਵਿੱਚ ਪਹਿਲੇ ਤੇ ਹਾਈ ਕਮਾਨ ਨੇ, ਯਾਨੀ ਦਿੱਲੀ ਦੇ ਵਿੱਚ ਬੈਠੇ ਸੀਨੀਅਰ ਲੀਡਰਸ਼ਿਪ ਨੇ ਕਾਂਗਰਸ ਦੀ ਪੰਜਾਬ ਦੀ ਲੀਡਰਸ਼ਿਪ ਨੂੰ ਕਿਹਾ ਕਿ ਹਰ ਇੱਕ ਸੀਟ ਦੇ ਉੱਤੇ ਸਿਰਫ ਇੱਕ ਨਾਂ ਭੇਜੋ।
ਔਰ ਇੱਕ ਨਾਂ ਦੇ ਵਿੱਚ ਮੁੜ ਮੁੜ ਕੇ ਆਪਣੀ ਹੀ ਘਰਦੀਆਂ ਦਾ ਨਾਂ ਘੱਟ ਤੋਂ ਘੱਟ ਦੋ ਕੈਂਡੀਡੇਟ ਨੇ ਭੇਜਣ ਦੀ ਕੋਸ਼ਿਸ਼ ਕੀਤੀ ਸੀ, ਔਰ ਉਸ ਤੋਂ ਬਾਅਦ ਜਦ ਘਰਦਿਆਂ ਨੂੰ ਨਾ ਹੋ ਗਈ ਤੇ ਫਿਰ ਉਹ ਕੈਂਡੀਡੇਟ ਆਪਣਾ ਨਾਂ ਭੇਜਣ ਦੇ ਵਿੱਚ ਗੁਰੇਜ਼ ਕਰ ਰਹੇ ਸੀਗੇ। ਔਰ ਇਹ ਸਾਰੀ ਸਥਿਤੀ ਦੇ ਵਿੱਚ ਯਾਨੀ ਕੈਂਡੀਡੇਟ ਸਿਲੈਕਸ਼ਨ ਦੇ ਉੱਤੇ ਭਾਵੇਂ ਆਮ ਆਦਮੀ ਪਾਰਟੀ ਹੋਏ ਜਾਂ ਫਿਰ ਕਾਂਗਰਸ ਹੋਏ, ਬੜਾ ਔਖਾ ਜਿਹਾ ਪ੍ਰੋਸੈਸ ਲੱਗਿਆ। ਜਿਹੜੇ 6 ਐਮਪੀ ਹੈਗੇ ਨੇ ਸਿਟਿੰਗ ਐਮਪੀ, ਕਿਉਂਕਿ 7ਵੇਂ ਐਮਪੀ ਦੀ ਗੱਲ ਕਰੀਏ ਤੇ ਉਹ ਤੇ ਲਗਭਗ ਤੈਅ ਵੇ ਕਿ ਕੱਲ ਪਰਸੋਂ ਤੱਕ ਪਰਨੀਤ ਕੌਰ ਉਹਨਾਂ ਉਹ ਬੀਜੇਪੀ ਆਫੀਸ਼ੀਅਲੀ ਜੁਆਇਨ ਕਰ ਜਾਣਗੀਆਂ। ਔਰ 6 ਐਮਪੀਆਂ ਦੇ ਵਿੱਚੋਂ 3 ਐਮਪੀਜ਼ ਦੀ ਇੱਕ ਨੈਗੇਟਿਵ ਰਿਪੋਰਟ ਵੀ ਕਾਂਗਰਸ ਦੀ ਹਾਈ ਕਮਾਂਡ ਕੋਲ ਸੀ, ਔਰ ਨਾਲ ਦੇ ਨਾਲ ਉਹਨਾਂ 3 ਐਮਪੀਜ਼ ਦੀ ਅਗਰ ਟਿਕਟ ਕੱਟੀ ਜਾਂਦੀ ਹੈ ਤੇ ਇਹ ਵੀ ਗੱਲਾਂ ਚੱਲ ਰਹੀ ਸੀ ਕਿ ਉਹ 3 ਐਮਪੀ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਦੇ ਤੌਰ ਤੇ ਮੈਦਾਨ ਦੇ ਵਿੱਚ ਉਤਰਨਗੇ। ਐਦਾਂ ਦੇ ਹਾਲਾਤ ਦੇ ਵਿੱਚ ਦੋਨੋਂ ਹੀ ਪੋਲੀਟੀਕਲ ਪਾਰਟੀਆਂ ਨੂੰ ਨੁਕਸਾਨ ਦੀ ਪੂਰੀ ਸੰਭਾਵਨਾ ਸੀ, ਉਹ ਵੀ ਖਾਸ ਕਰਕੇ ਤਦ ਜਦ ਆਮ ਅਕਾਲੀ ਦਲ ਦਾ ਤੇ ਬੀਜੇਪੀ ਦਾ ਅਲਾਇੰਸ ਲਗਭਗ ਲਗਭਗ ਫਾਈਨਲ ਹੈ। ਔਰ ਜਦ ਕੱਲ ਕੈਪਟਨ ਅਮਰਿੰਦਰ ਸਿੰਘ ਜੇਪੀ ਨੱਡਾ ਉਹਨਾਂ ਨੂੰ ਮਿਲਣ ਗਏ ਸੀ, ਉਸ ਮੀਟਿੰਗ ਤੋਂ ਬਾਅਦ ਵੀ ਇਹ ਗੱਲਾਂ ਨਿਕਲ ਕੇ ਆਈ ਸੀ ਕਿ 2-3 ਦਿਨਾਂ ਦੇ ਵਿੱਚ ਇਹ ਅਲਾਇੰਸ ਫਾਰਮਲੀ ਅਨਾਉਂਸ ਹੋ ਸਕਦਾ ਹੈ।
ਜੀ
ਐਦਾਂ ਦੇ ਹਾਲਾਤ ਦੇ ਵਿੱਚ ਇੱਕ ਨਵੀਂ ਗੱਲ ਜਿਹਦਾ ਜ਼ਿਕਰ ਤੁਸੀਂ ਹੁਣੇ ਕਰਕੇ ਹਟੇ ਹੋ, ਇਹ ਜ਼ਰੂਰ ਆਇਆ ਹੈ ਕਿ ਆਮ ਆਦਮੀ ਪਾਰਟੀ ਔਰ ਕਾਂਗਰਸ ਮੁੜ ਕੇ ਪੰਜਾਬ ਦੇ ਵਿੱਚ ਅਲਾਇੰਸ ਕਰਨ ਦੀ ਸੰਭਾਵਨਾਵਾਂ ਨੂੰ ਤਲਾਸ਼ ਰਹੀ ਹੈ ਔਰ ਜੁਆਇੰਟ ਕੈਂਡੀਡੇਟ ਉਤਾਰਨ ਦੀ ਕੋਸ਼ਿਸ਼ ਕਰ ਰਹੀ ਹੈ। ਇਹ ਗੱਲ 1-2 ਦਿਨਾਂ ਦੇ ਵਿੱਚ ਇੱਕ ਸੀਰਤ ਸੂਰਤ ਲੈਣ ਦੀ ਤਿਆਰੀ ਦੇ ਵਿੱਚ ਹੈਗੀ ਹੈ। ਹੁਣ ਅੱਗੇ ਚੱਲ ਕੇ ਕਿਹੜੇ ਕੈਂਡੀਡੇਟ ਦੇ ਉੱਤੇ ਸਹਿਮਤੀ ਬਣਦੀ ਹੈ ਔਰ ਦੋਨੋਂ ਪੋਲੀਟੀਕਲ ਪਾਰਟੀਆਂ ਜਿਹੜੀ ਕੈਂਡੀਡੇਟ ਦੀ ਤਲਾਸ਼ ਨੂੰ ਲੈ ਕੇ ਜੂਝ ਰਹੀਆਂ, ਉਹਨਾਂ ਦੇ ਵਾਸਤੇ ਇਹ ਲੜਾਈ ਹੋਰ ਸੌਖੀ ਜ਼ਰੂਰ ਹੋ ਜਾਏਗੀ। ਪਰ ਦੂਜੇ ਪਾਸੇ ਜਦ ਯੂਨਿਟੀ ਹੋਏ ਅਕਾਲੀ ਭਾਜਪਾ ਦੀ, ਤੇ ਫਿਰ ਇੱਥੇ ਆਮ ਆਦਮੀ ਪਾਰਟੀ ਔਰ ਕਾਂਗਰਸ ਅਗਰ ਵੱਖ-ਵੱਖ ਇਲੈਕਸ਼ਨ ਲੜਦੇ ਨੇ ਤੇ ਇਹਦਾ ਸਿੱਧਾ ਸਿੱਧਾ ਫਾਇਦਾ ਉਹ ਬੀਜੇਪੀ ਨੂੰ ਹੋਣਾ ਚਾਹੀਦਾ, ਔਰ ਇੰਡੀਆ ਗਠਬੰਧਨ ਬੀਜੇਪੀ ਦੇ ਖਿਲਾਫ ਹੀ ਬਣਿਆ ਹੋਇਆ ਹੈ। ਔਰ ਐਦਾਂ ਦੇ ਹਾਲਾਤ ਦੇ ਵਿੱਚ ਇਕੱਠੇ ਹੋਣਾ ਹੁਣ ਮਜਬੂਰੀ ਵੀ ਹੁੰਦੀ ਲੱਗਦੀ ਹੈ।
ਬਿਲਕੁਲ, ਕਿਉਂਕਿ ਇੰਡੀਆ ਗੱਠਜੋੜ ਬਣਿਆ ਸੀ ਕਿ ਅਸੀਂ ਹਰ ਹਾਲਤ ਦੇ ਵਿੱਚ ਬੀਜੇਪੀ ਦੇ ਕੈਂਡੀਡੇਟ ਦੇ ਸਾਹਮਣੇ ਇੱਕ ਕੈਂਡੀਡੇਟ ਖੜਾ ਕਰਨਾ ਤੇ ਅਸੀਂ ਬੀਜੇਪੀ ਨੂੰ ਹਰਾਉਣਾ ਹੈ। ਔਰ ਪੰਜਾਬ 'ਚ ਅਗਰ ਕਾਂਗਰਸ ਔਰ ਆਮ ਆਦਮੀ ਪਾਰਟੀ ਵੱਖਰੇ ਲੜਦੇ ਨੇ, ਹਜੇ ਤੱਕ ਤਾਂ ਇਹ ਵੱਖਰੇ ਲੜ ਰਹੇ ਨੇ, ਅਗਰ ਅਕਾਲੀ ਔਰ ਬੀਜੇਪੀ ਦਾ ਅਲਾਇੰਸ ਹੋ ਜਾਂਦਾ ਪੰਜਾਬ 'ਚ, ਫਿਰ ਜੇ ਅਸੀਂ ਪੰਜਾਬ ਦੇ ਹਿਸਾਬ ਨਾਲ ਵੇਖੀਏ ਤੇ ਫਿਰ ਉਹ ਮਜ਼ਬੂਤ ਸਥਿਤੀ 'ਚ ਜਾ ਸਕਦੇ ਨੇ ਅਗਰ ਕਾਂਗਰਸ ਤੇ ਆਪ ਅਲੱਗ-ਅਲੱਗ ਲੜਦੇ ਨੇ ਔਰ ਅਕਾਲੀ ਬੀਜੇਪੀ ਇਕੱਠੇ ਹੁੰਦੇ ਨੇ। ਹੁਣ ਸਵਾਲ ਇਹ ਹੈ ਕਿ ਪੰਜਾਬ ਦਾ ਸੰਗਠਨ ਤਾਂ ਕਾਂਗਰਸ ਹਾਈ ਕਮਾਂਡ ਨੂੰ ਇਹ ਬਾਰ-ਬਾਰ ਭਰੋਸਾ ਦੇ ਰਿਹਾ ਸੀ ਕਿ ਅਸੀਂ ਇਕੱਲੇ ਆਪਣੇ ਦਮ ਤੇ ਜਿੱਤਣ 'ਚ ਸਮਰੱਥ ਹਾਂ ਤੇ ਅਸੀਂ ਹਰ ਹਾਲਤ ਦੇ ਵਿੱਚ ਇਕੱਲੇ ਲੜਾਂਗੇ ਤੇ ਜਿੱਤਾਂਗੇ। ਤੇ ਹੁਣ ਜਦੋਂ ਕੈਂਡੀਡੇਟ ਹੀ ਨਹੀਂ ਤੈਅ ਕਰ ਪਾ ਰਿਹਾ ਪੰਜਾਬ ਦਾ ਸੰਗਠਨ, ਕੀ ਇਹ ਵੀ ਸੰਭਵ ਹੈ ਕਿ ਕਾਂਗਰਸ ਹਾਈ ਕਮਾਂਡ ਮੋਰਚਾ ਆਪਣੇ ਹੱਥ 'ਚ ਲੈ ਲੇ, ਸਕਰੀਨਿੰਗ ਕਮੇਟੀ ਆਪਣੇ ਪੱਧਰ ਤੇ ਫੈਸਲੇ ਕਰਨੇ ਸ਼ੁਰੂ ਕਰ ਦੇ, ਜਾਂ ਸਕਰੀਨਿੰਗ ਕਮੇਟੀ ਪੰਜਾਬ ਦੇ ਸੰਗਠਨ ਦੇ ਜ਼ਰੀਏ ਹੀ ਅੱਗੇ ਵਧੇਗੀ?
ਦੇਖੋ, ਜਿੱਥੇ ਤੱਕ ਦੋਨੋਂ ਪਾਰਟੀਆਂ ਦੇ ਸਟੈਂਡ ਦੇ ਵਿੱਚ ਜਿਹੜੀ 2-4 ਦਿਨਾਂ ਦੇ ਵਿੱਚ ਚੇਂਜਸ ਆਏ ਨੇ, ਤੁਹਾਨੂੰ ਯਾਦ ਹੋਏਗਾ ਵਿਧਾਨ ਸਭਾ ਦੇ ਵਿੱਚ ਜਿਸ ਤਰੀਕੇ ਨਾਲ ਮੁੱਖ ਮੰਤਰੀ ਭਗਵੰਤ ਮਾਨ ਕਾਂਗਰਸ ਦੇ ਲੀਡਰਸ਼ਿਪ ਦੇ ਅਗੇਂਸਟ ਤੂੰ ਤੂੰ ਮੈਂ ਮੈਂ ਤੇ ਉਤਰ ਆਏ ਸੀਗੇ ਔਰ ਇਹ ਲੜਾਈ ਬੜੀ ਭਖਦੀ ਹੋਈ ਨਜ਼ਰ ਆ ਰਹੀ ਸੀ। ਉਹ ਤਾਲਿਆਂ ਵਾਲੀ ਗੱਲ, ਜੇਬ ਵਿੱਚੋਂ ਤਾਲੇ ਕੱਢ ਕੇ ਲਾ ਲਓ ਜਿੰਦੇ, ਕੱਢਣ ਨਹੀਂ ਦੇਣਾ, ਜਾਣ ਨਹੀਂ ਦੇਣਾ। ਔਰ ਜਦ ਇਸ ਸੈਸ਼ਨ the and ਹੋਇਆ, ਉਸ ਸੈਸ਼ਨ ਦੇ ਵਿੱਚ ਬਾਜਵਾ ਸਾਹਿਬ ਨੇ ਇੱਕ ਗੱਲ ਕੀਤੀ ਕਿ ਤੁਸੀਂ CAA ਦੇ ਮੁੱਦੇ ਦੇ ਉੱਤੇ ਕੋਈ ਆਪਣੀ ਗੱਲ ਰੱਖੋ, ਔਰ ਉਹਨਾਂ ਨੇ ਉਹ ਗੱਲ ਨਹੀਂ ਰੱਖੀ ਔਰ ਬਾਜਵਾ ਸਾਹਿਬ ਨੇ ਵੀ ਬਹੁਤੀ ਗੱਲ ਅੱਗੇ ਖਿੱਚੀ ਨਹੀਂ। ਔਰ ਉਸ ਤੋਂ ਬਾਅਦ ਅੱਜ ਕੱਲ੍ਹ ਦੇ ਵਿੱਚ ਜਿਸ ਤਰੀਕੇ ਨਾਲ ਮੁੱਖ ਮੰਤਰੀ ਸਮਾਜਿਕ ਫੰਕਸ਼ਨ, ਪਬਲਿਕ ਫੰਕਸ਼ਨ ਦੇ ਵਿੱਚ ਇਹ ਗੱਲ ਕਹਿੰਦੇ ਹੋਏ ਨਜ਼ਰ ਆਏ ਕਿ ਹੁਣ ਅਸੀਂ ਇੱਕ ਦੂਜੇ ਦੇ ਖਿਲਾਫ ਨਿੱਜੀ ਅਟੈਕ ਨਹੀਂ ਕਰਨੇ, ਅਸੀਂ ਕਿਸੇ ਨੂੰ ਗਾਲ ਨਹੀਂ ਕੱਢਣੀ। ਯਾਨੀ ਆਹ ਜਿਹੜੇ ਹਾਲਾਤ ਨੇ ਇਹ ਇੰਡੀਕੇਟ ਕਰ ਰਹੇ ਨੇ ਕਿ ਆਉਣ ਵਾਲੇ ਟਾਈਮ ਵਿੱਚ ਉਹੀ ਬਾਜਵਾ ਸਾਹਿਬ ਜਾਂ ਫਿਰ ਮੁੱਖ ਮੰਤਰੀ ਉਹਨਾਂ ਜਿਹੜੇ ਇੱਕ ਦੂਜੇ ਦਾ ਨਾਲ ਤੂੰ ਤੂੰ ਮੈਂ ਮੈਂ ਹੋਏ ਸੀਗੇ, ਉਹ ਗੱਲ ਇੱਕ ਤਰੀਕੇ ਨਾਲ ਗਲੇ ਵੀ ਮਿਲ ਕੇ ਉਹ ਕੈਂਪੇਨ ਕਰ ਸਕਦੇ ਨੇ। ਬਾਜਵਾ ਸਾਹਿਬ ਥੋੜ੍ਹਾ ਜਿਹਾ ਅੱਗੇ ਨਿਕਲ ਗਏ ਸੀ, ਉਹਨਾਂ ਨੇ ਕਿਹਾ ਇਹਨਾਂ ਵਾਸਤੇ ਤੇ ਮੈਂ ਹਰਿਆਣੇ ਦੇ ਵਿੱਚ ਵੀ ਕੈਂਪੇਨ ਨਹੀਂ ਕਰੂੰਗਾ। ਮੈਨੂੰ ਇਹ ਲੱਗਦਾ ਹੈ ਕਿ ਜਦ ਹਾਈ ਕਮਾਨ ਤੋਂ ਉੱਤੋਂ ਆਰਡਰ ਆਉਣਗੇ ਤੇ ਇਹ ਜਿਹੜੀ ਝਾਗ ਹੈਗੀ ਹੈ, ਜਿਹੜੀ ਬਾਲਟੀਓਂ ਬਾਹਰ ਹੋ ਗਈ ਸੀਗੀ, ਇਹ ਫਿਰ ਬਾਲਟੀ ਦੇ ਅੰਦਰ ਹੋ ਜਾਏਗੀ ਔਰ ਅਲਾਇੰਸ ਦੀ ਗੱਲਾਂ ਅੱਗੇ ਤੁਰਨੀ ਸ਼ੁਰੂ ਹੋ ਸਕਦੀ ਹੈ।
ਬਿਲਕੁਲ ਰਾਜੀਵ ਜੀ, ਅਗਰ ਹਾਈ ਕਮਾਂਡ ਨੇ ਇਹ ਮਨ ਬਣਾ ਲਿਆ ਦੋਵਾਂ ਪਾਰਟੀਆਂ ਦੀ, ਆਮ ਆਦਮੀ ਪਾਰਟੀ ਔਰ ਕਾਂਗਰਸ ਦੀ ਹਾਈ ਕਮਾਂਡ ਨੇ, ਕਿ ਅਸੀਂ ਮਿਲ ਕੇ ਹੀ ਚੋਣਾਂ ਲੜਨੀਆਂ ਨੇ ਪੰਜਾਬ ਦੇ ਵਿੱਚ, ਫਿਰ ਮੈਨੂੰ ਲੱਗਦਾ ਫਿਰ ਪੰਜਾਬ ਦੀ ਜਿਹੜੀ ਲੀਡਰਸ਼ਿਪ ਹੈ ਉਹਨੂੰ ਜ਼ਰੂਰ ਨਾਲ ਮਿਲ ਕੇ ਚੱਲਣਾ ਪੈਣਾ ਹੈ। ਔਰ ਇਹਦੇ ਪਿੱਛੇ ਦੋ ਤਿੰਨ ਕਾਰਨ ਮੰਨੇ ਜਾਂਦੇ ਨੇ। ਇੱਕ ਤਾਂ ਇਹ ਕਿ ਕਾਂਗਰਸ ਪਾਰਟੀ ਦਾ ਜਿਹੜਾ ਇੰਟਰਨਲ ਸਰਵੇਖਣ ਸੀ ਉਹ ਬਹੁਤਾ ਜ਼ਿਆਦਾ ਉਤਸ਼ਾਹਜਨਕ ਨਹੀਂ ਹੈ। ਜਿਹੜਾ ਕਾਂਗਰਸ ਪਾਰਟੀ ਨੇ ਸਰਵੇਖਣ ਕੀਤੇ ਨੇ ਉਹਦੇ ਨਾਲ ਵੀ ਕਿਤੇ ਨਾ ਕਿਤੇ ਜਿਹੜਾ ਪੰਜਾਬ ਕਾਂਗਰਸ ਦੇ ਸੰਗਠਨ ਦਾ ਦਾਅਵਾ ਸੀ ਕਿ ਅਸੀਂ ਆਪਣੇ ਦਮ ਤੇ ਵੱਧ ਸੀਟਾਂ ਜਿੱਤਾਂਗੇ, ਇਕੱਲੇ ਲੜਾਂਗੇ, ਉਹ ਕਮਜ਼ੋਰ ਪੈਂਦਾ ਨਜ਼ਰ ਆਉਂਦਾ ਹੈ। ਦੂਸਰਾ, ਅਕਾਲੀ ਬੀਜੇਪੀ ਅਗਰ ਗੱਠਜੋੜ ਹੋ ਜਾਂਦਾ ਹੈ ਤੇ ਉਹਦੀਆਂ ਸੰਭਾਵਨਾਵਾਂ ਤੇ ਪਹਿਲਾਂ ਬਹੁਤਾ ਜ਼ਿਆਦਾ ਵਿਚਾਰ ਕਿਸੇ ਨੇ ਕੀਤਾ ਨਹੀਂ ਸੀ, ਔਰ ਹੁਣ ਮੈਨੂੰ ਇਹ ਲੱਗਦਾ ਹੈ ਕਿ ਜਿਸ ਤਰ੍ਹਾਂ ਨਾਲ ਬੀਜੇਪੀ ਦੇ ਖਿਲਾਫ ਇੱਕ ਅੰਡਰ ਕਰੰਟ ਵੀ ਹੈ ਵੋਟਰਸ ਦੇ ਵਿੱਚ, ਇਹਦੇ 'ਚ ਵੀ ਕੋਈ ਦੋ ਰਾਏ ਨਹੀਂ ਹੈ ਕਿ ਭਾਰਤੀ ਜਨਤਾ ਪਾਰਟੀ ਨੇ ਸ਼੍ਰੀ ਰਾਮ ਮੰਦਿਰ ਦੇ ਨਿਰਮਾਣ ਦਾ ਇੱਕ ਵੱਡਾ ਵਾਅਦਾ ਪੂਰਾ ਕੀਤਾ। ਇਹ ਚੋਣ ਵਾਅਦਾ ਸੀ, ਉਹਨਾਂ ਦੇ ਇਲੈਕਸ਼ਨ ਮੈਨੀਫੈਸਟੋ ਦੇ ਵਿੱਚ ਇਹ ਦਰਜ ਰਹਿੰਦਾ ਸੀ। ਇਹ ਵਾਅਦਾ ਪੂਰਾ ਹੋਣ ਦਾ ਵੀ ਜਿਹੜਾ ਜ਼ਮੀਨ ਤੇ ਅਸਰ ਹੈ ਉਹ ਦੂਜੀਆਂ ਪਾਰਟੀਆਂ ਵੀ ਆਪਣੇ ਸਰਵੇਖਣ 'ਚ ਮਹਿਸੂਸ ਕਰ ਰਹੀਆਂ ਹੋਣਗੀਆਂ ਜਾਂ ਵੱਖ-ਵੱਖ ਸਰੋਤਾਂ ਤੋਂ ਉਹਨਾਂ ਨੂੰ ਵੀ ਇਹ ਰਿਪੋਰਟਾਂ ਜਾ ਰਹੀਆਂ ਹੋਣਗੀਆਂ ਕਿ ਸ਼੍ਰੀ ਰਾਮ ਮੰਦਿਰ ਦੇ ਨਿਰਮਾਣ ਦਾ ਵਾਅਦਾ ਪੂਰਾ ਕਰਕੇ ਬੀਜੇਪੀ ਸ਼ਹਿਰਾਂ 'ਚ ਤਾਂ ਤਕੜੀ ਹੋਈ ਹੈ। ਹੁਣ ਕੀ ਇਹ ਵੀ ਇੱਕ ਫੈਕਟਰ ਹੋ ਸਕਦਾ ਹੈ ਕਿ ਬੀਜੇਪੀ ਸ਼ਹਿਰਾਂ 'ਚ ਪਹਿਲਾਂ ਨਾਲੋਂ ਥੋੜੀ ਤਾਕਤਵਰ ਦਿਖ ਰਹੀ ਹੈ ਤੇ ਇਹ ਸਾਰੀਆਂ ਸਥਿਤੀਆਂ ਨੇ ਮਜਬੂਰ ਕੀਤਾ ਹੋਵੇ ਕਿਤੇ ਨਾ ਕਿਤੇ ਆਮ ਆਦਮੀ ਪਾਰਟੀ ਔਰ ਕਾਂਗਰਸ ਨੂੰ ਵੀ ਕਿਤੇ ਇਹ ਨਾ ਹੋਵੇ ਕਿ ਮੁਕਾਬਲੇ ਤਿੰਨ ਕੋਣੀ ਬਣ ਜਾਣ ਪੰਜਾਬ ਦੇ ਵਿੱਚ, ਇੱਕ ਪਾਸੇ ਕਾਂਗਰਸ, ਇੱਕ ਪਾਸੇ ਆਮ ਆਦਮੀ ਪਾਰਟੀ ਔਰ ਇੱਕ ਪਾਸੇ ਅਕਾਲੀ ਬੀਜੇਪੀ। ਔਰ ਜਦੋਂ ਤਿੰਨ ਕੋਣੀ ਮੁਕਾਬਲੇ ਹੁੰਦੇ ਨੇ ਤੇ ਉਦੋਂ ਰਿਜ਼ਲਟ ਬਦਲ ਸਕਦੇ ਨੇ। ਕਿਉਂਕਿ ਮੈਂ ਜਲੰਧਰ ਦੀ ਉਦਾਹਰਨ ਲੈਣਾ, ਤੁਹਾਡੇ ਜਲੰਧਰ 'ਚ ਜਿਹੜੀ ਪਿਛਲੇ ਸਾਲ ਜ਼ਿਮਨੀ ਚੋਣ ਹੋਈ ਹੈ, ਉਹਦੇ 'ਚ ਅਸੀਂ ਅਗਰ ਅਕਾਲੀ ਦਲ ਔਰ ਕਾਂਗਰਸ, ਆਮ ਆਦਮੀ ਅਕਾਲੀ ਦਲ ਔਰ ਬੀਜੇਪੀ ਦਾ ਅਗਰ ਅਸੀਂ ਵੋਟ ਸ਼ੇਅਰ ਦੇਖੀਏ, ਇਕੱਠਾ ਕਰ ਲਈਏ, ਭਾਵੇਂ ਅਕਾਲੀ ਦਲ ਦੇ ਨਾਲ ਬਸਪਾ ਵੀ ਸੀ ਉਦੋਂ, ਅਗਰ ਉਹ ਵੋਟ ਸ਼ੇਅਰ ਇਕੱਠਾ ਕਰ ਲਈਏ ਤੇ ਉਹ 1% ਦਾ ਫਰਕ ਰਹਿ ਜਾਂਦਾ ਹੈ ਆਮ ਆਦਮੀ ਪਾਰਟੀ ਤੋਂ। ਆਮ ਆਦਮੀ ਪਾਰਟੀ ਦਾ 34% ਸੀ ਔਰ ਅਗਰ ਅਕਾਲੀ ਔਰ ਬੀਜੇਪੀ ਦਾ ਵੋਟ ਸ਼ੇਅਰ ਜੋੜ ਲਈਏ ਤੇ ਉਹ 1% ਦਾ ਫਰਕ ਰਹਿ ਜਾਂਦਾ ਹੈ ਆਮ ਆਦਮੀ ਪਾਰਟੀ ਤੋਂ। ਕੀ ਇਹ ਵੋਟ ਸ਼ੇਅਰ, ਸ਼ਹਿਰਾਂ ਦੇ ਟ੍ਰੈਂਡ, ਇਹ ਚਿੰਤਾ ਚ ਪਾ ਰਹੇ ਨੇ ਕਾਂਗਰਸ ਔਰ ਆਮ ਆਦਮੀ ਪਾਰਟੀ?
ਡੱਲਾ ਸਾਹਿਬ, ਜਦ ਵੀ ਅਸੀਂ ਪੋਲਿਟਿਕਸ ਨੂੰ ਡਿਸਕਸ ਕਰਦੇ ਹਾਂ ਨਾ, ਤੇ ਅਸੀਂ ਪਿਛਲੇ ਇਲੈਕਸ਼ਨਾਂ ਦੇ ਵੋਟ ਸ਼ੇਅਰ ਨੂੰ ਧਿਆਨ ਵਿੱਚ ਰੱਖਦੇ ਹੋਏ ਅਗਲੇ ਸਮੀਕਰਨਾਂ ਦਾ ਜ਼ਿਕਰ ਕਰਦੇ ਹਾਂ, ਪਰ ਐਦਾਂ ਹੁੰਦਾ ਨਹੀਂ। ਤੁਸੀਂ ਇਹ ਦੇਖੋ ਕਿ ਅਕਾਲੀ ਦਲ ਦਾ ਵੋਟ ਸ਼ੇਅਰ, ਕਦੀ ਸੋਚਿਆ ਸੀ ਅਕਾਲੀ ਦਲ 3 ਸੀਟਾਂ ਤੇ ਸਿਮਟ ਕੇ ਰਹਿ ਜਾਏਗਾ? ਕਦੀ ਇਹ ਸੋਚਿਆ ਸੀ 2017 ਦੇ ਵਿੱਚ ਜਦ ਇਹਨਾਂ ਦੀ 15 ਸੀਟਾਂ ਆਈ ਸੀ ਤੇ ਪਾਰਟੀ ਦੇ ਵਿੱਚੋਂ sukhbir singh badal ਉਹਨਾਂ ਦੀ ਪ੍ਰਧਾਨਗੀ ਨੂੰ ਲੈ ਕੇ ਵੱਡੇ ਵੱਡੇ ਚੈਲੰਜ ਖੜੇ ਹੋਏ ਸੀ ਔਰ 3 ਸੀਟਾਂ ਤੋਂ ਬਾਅਦ ਉਹ ਚੈਲੰਜ ਹੋਰ ਵੱਧ ਗਏ। ਯਾਨੀ ਜਦ ਅਸੀਂ ਪਿਛਲੀ ਵੋਟ ਪਰਸੈਂਟੇਜ ਦੇ ਬੇਸ ਤੇ ਅਗਲੇ ਸਮੀਕਰਨ ਦਾ ਜ਼ਿਕਰ ਕਰਦੇ ਹਾਂ ਤੇ ਕਿਸੇ ਨਾ ਕਿਸੇ ਜਗ੍ਹਾ ਅਸੀਂ ਪਰਿਸਥਿਤੀਆਂ ਨੂੰ ਭੁੱਲ ਜਾਂਦੇ ਹਾਂ ਕਿ ਅੱਜ ਸਥਿਤੀ ਕੀ ਹੈ, ਅੱਜ ਸਰਕਮਸਟੈਂਸਸ ਕੀ ਹੈਗੇ ਆ। ਅੱਜ ਸਰਕਮਸਟੈਂਸਸ ਇਹ ਹੈਗੇ ਨੇ ਕਿ ਬੀਜੇਪੀ ਸ਼ਹਿਰਾਂ ਦੇ ਵਿੱਚ ਸਟਰੋਂਗ ਨਜ਼ਰ ਆਉਂਦੀ ਹੈ। ਇਹਦੇ ਵਿੱਚ ਕੋਈ ਦੋ ਰਾਏ ਨਹੀਂ ਕਿ ਬੀਜੇਪੀ ਜਿਨ੍ਹਾਂ ਸ਼ਹਿਰਾਂ ਦੇ ਵਿੱਚ ਪਹਿਲੇ ਉਹ ਇਲੈਕਸ਼ਨ, ਅਸੈਂਬਲੀ ਇਲੈਕਸ਼ਨ ਜਿੱਤਦੀ ਸੀ, ਤੁਸੀਂ ਇਹਦਾ ਤੇ ਚਲੋ ਰਾਮ ਮੰਦਿਰ ਦਾ ਮੁੱਦਾ ਤੇ ਹੁਣੇ ਆਇਆ ਸੀਗਾ ਜਨਵਰੀ ਦੇ ਮਹੀਨੇ ਦੇ ਵਿੱਚ, ਉਸ ਤੋਂ ਪਹਿਲੇ ਜੇ ਜਲੰਧਰ ਜ਼ਿਮਨੀ ਚ ਉਹਨਾਂ ਨੂੰ ਹੀ ਦੇਖੋ ਤੇ 9 ਅਸੈਂਬਲੀ ਸੈਗਮੈਂਟ ਸੀਗੇ ਜਲੰਧਰ ਦੇ ਵਿੱਚ, 9 ਵਿੱਚੋਂ 2 ਦੇ ਵਿੱਚ ਬੀਜੇਪੀ ਨੇ ਲੀਡ ਲਿੱਤੀ ਸੀ, ਜਿੱਤ ਪ੍ਰਾਪਤ ਕੀਤੀ ਸੀ। ਔਰ ਜਿੱਥੇ ਤੱਕ ਸਿਟਿੰਗ ਐਮਪੀ ਦੀ ਗੱਲ ਸੀ ਚੌਧਰੀ ਸੰਤੋਖ ਸਿੰਘ, ਉਹਨਾਂ ਦੀ ਧਰਮ ਪਤਨੀ ਇਲੈਕਸ਼ਨ ਲੜੀ ਸੀ 9 ਦੀ 9 ਕਨਸਟੀਚੁਐਂਸੀ ਦੇ ਵਿੱਚ, ਯਾਨੀ 9 ਦੀ 9 ਕਨਸਟੀਚੁਐਂਸੀ ਦੇ ਵਿੱਚ ਕਾਂਗਰਸ ਬੜੀ ਵੱਡੀ ਡਿਫੀਟ ਨਾਲ ਹਾਰੀ ਸੀਗੀ। ਅੱਜ ਸਥਿਤੀ ਇਹ ਵੇ ਕਿ ਜੇ ਅਕਾਲੀ ਦਲ ਭਾਵੇਂ ਜਿੰਨੀ ਮਰਜ਼ੀ ਮਾੜੀ ਸਥਿਤੀ ਦੇ ਵਿੱਚ ਸੀਗਾ, ਉਹ ਬੀਜੇਪੀ ਤੋਂ ਉੱਤੇ ਰਿਹਾ ਸੀ। ਜੇ ਦੋਨਾਂ ਦੇ ਵੋਟ ਸ਼ੇਅਰ ਨੂੰ, ਕਿਉਂਕਿ ਪਿਛਲੀ ਸਥਿਤੀ ਦੇ ਉੱਤੇ ਹੀ ਅਸੀਂ ਅਗਲੀ ਸਥਿਤੀ ਦਾ ਜਾਇਜ਼ਾ ਲੈਂਦੇ ਹਾਂ, ਤੇ ਉਹਦੇ ਵਿੱਚ ਅਗਰ ਦੋਨੋਂ ਮਿਲ ਜਾਂਦੇ ਨੇ ਤੇ ਜਿੱਤ ਦੀ ਸੰਭਾਵਨਾ ਅੱਗੇ ਵੱਧਦੀ ਨਜ਼ਰ ਆਉਂਦੀ ਹੈ। ਔਰ ਇਹੀ ਕਾਰਨ ਹੈ ਕਿ ਇਸ ਸੀਟ ਦੇ ਉੱਤੇ ਹੁਣ ਨਾਂ Charanjit Singh Channi, former chief minister, ਉਹਨਾਂ ਦਾ ਚੱਲ ਰਿਹਾ, ਕਿਉਂਕਿ ਉਹੀ ਹਜੇ ਤੱਕ ਕਾਂਗਰਸ ਵੱਲੋਂ ਇੱਕ ਸਟਰੋਂਗ ਕੈਂਡੀਡੇਟ ਵਜੋਂ ਉਤਰੇ ਨੇ। ਔਰ ਜਦ ਕੈਂਡੀਡੇਚਰ ਚਰਨਜੀਤ ਸਿੰਘ ਚੰਨੀ ਉਹਨਾਂ ਦਾ ਨਾਂ ਆਉਂਦਾ ਤੇ ਕਿਸੇ ਨਾ ਕਿਸੇ ਜਗ੍ਹਾ ਸੁਸ਼ੀਲ ਰਿੰਕੂ ਜਿਹੜੇ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਨੇ, ਜੋ ਕਦੀ ਇੱਕ ਤਰੀਕੇ ਨਾਲ ਚੰਨੀ ਉਹਨਾਂ ਦੇ ਚੇਲੇ ਵੀ ਰਹੇ ਨੇ, ਉਹ ਵੀ ਘਬਰਾਉਂਦੇ ਨੇ ਕਿ ਵੀ ਮੈਂ ਉਹਨਾਂ ਦੇ ਨਾਲ ਇਲੈਕਸ਼ਨ ਲੜੂੰਗਾ ਤਾਂ ਮੇਰੀ ਕਿੱਦਾਂ ਦੀ ਸਥਿਤੀ ਹੋਏਗੀ। ਐਦਾਂ ਦੀ ਸਥਿਤੀ ਦੇ ਵਿੱਚ ਜੇ ਇਹ ਕੰਬੀਨੇਸ਼ਨ 13 ਦੀ 13 ਸੀਟਾਂ ਦੇ ਉੱਤੇ ਨਿਕਲ ਕੇ ਆਂਦਾ ਹੈ ਤੇ ਫਿਰ ਸਥਿਤੀ ਦੂਸਰੀ ਹੋ ਸਕਦੀ ਹੈ। ਔਰ ਦੂਜੇ ਪਾਸੇ ਜੇ ਭਾਜਪਾ ਔਰ ਅਕਾਲੀ ਦਲ ਦੇ ਚੈਲੰਜ ਤੋਂ ਨਿਪਟਿਆ ਹੀ ਇਸ ਤਰੀਕੇ ਨਾਲ ਜਾ ਸਕਦਾ ਹੈ। ਹਾਲਾਂਕਿ ਪਹਿਲੇ ਦੋਨੋਂ ਪਾਰਟੀਆਂ ਦਾ ਇਹ ਆਮ ਆਦਮੀ ਪਾਰਟੀ ਔਰ ਕਾਂਗਰਸ ਦਾ ਇਹ ਓਪੀਨੀਅਨ ਸੀਗਾ ਕਿ ਆਮ ਆਦਮੀ ਪਾਰਟੀ ਦੇ ਜਿਹੜੇ ਅਗੇਂਸਟ ਵੋਟ ਹੋਣਗੇ, ਜਿਹੜੇ ਸਰਕਾਰ ਦੇ ਐਂਟੀ ਇਨਕੰਬੈਂਸੀ ਦੇ ਵੋਟ ਹੁੰਦੇ ਨੇ, ਉਹ ਕਾਂਗਰਸ ਦੇ ਵਿੱਚ ਪੈ ਜਾਣਗੇ ਤੇ ਗੱਲ ਉੱਥੇ ਮੁੱਕ ਜਾਏਗੀ, ਬੀਜੇਪੀ ਅਕਾਲੀ ਦਲ ਵੱਲ ਉਹ ਵੋਟ ਨਹੀਂ ਵਧਣਗੇ। ਪਰ ਜਦ ਬੀਜੇਪੀ ਔਰ ਅਕਾਲੀ ਦਲ ਇਕੱਠੇ ਹੁੰਦੇ ਨੇ ਔਰ ਸ਼ਹਿਰਾਂ ਦੇ ਵਿੱਚ ਬੀਜੇਪੀ ਦੀ ਵੱਧਦੀ ਵੋਟਾਂ ਨੂੰ ਦੇਖਿਆ ਜਾਂਦਾ ਹੈ, ਜਿਹਨੂੰ ਪਹਿਲੇ ਦੋਨੋਂ ਪਾਰਟੀਆਂ ਆਪਣਾ ਆਪਣਾ ਚੈਲੰਜ ਨਹੀਂ ਸਮਝ ਰਹੀ ਸੀ, ਯਾਨੀ ਬੀਜੇਪੀ ਨੂੰ ਪੰਜਾਬ ਦੇ ਵਿੱਚ ਕਾਂਗਰਸ ਔਰ ਆਮ ਆਦਮੀ ਪਾਰਟੀ ਇੱਕ ਚੈਲੰਜ ਦੇ ਤੌਰ ਤੇ ਨਹੀਂ ਲੈ ਰਹੀ ਸੀ, ਉਹ ਹੁਣ ਪਰਿਸਥਿਤੀਆਂ ਚੇਂਜ ਹੁੰਦੀ ਜਾ ਰਹੀ ਹੈ, ਉਹਨਾਂ ਨੂੰ ਚੈਲੰਜ ਦੇ ਤੌਰ ਤੇ ਲੈਣਾ ਪਏਗਾ, ਉਹ ਵੀ ਖਾਸ ਕਰਕੇ ਤਦ ਜਦ ਅਕਾਲੀ ਦਲ ਔਰ ਬੀਜੇਪੀ ਦਾ ਅਲਾਈਅੰਸ ਹੋ ਜਾਂਦਾ। ਔਰ ਇਸ ਅਲਾਈਅੰਸ ਨੇ ਪਹਿਲੇ ਲਗਾਤਾਰ ਦੋ ਵਾਰ ਸਰਕਾਰ ਵੀ ਬਣਾਈ ਹੈ, ਇਹ ਗੱਲ ਭੁੱਲਣੀ ਨਹੀਂ ਚਾਹੀਦੀ। ਔਰ ਮੈਨੂੰ ਇਹ ਲੱਗਦਾ ਹੈ ਇਸ ਕਰਕੇ ਹੀ ਮੁੱਖ ਮੰਤਰੀ ਦੇ ਸ਼ਬਦਾਂ ਦੇ ਵਿੱਚ, ਬਾਣਾਂ ਦੇ ਵਿੱਚ ਨਰਮੀ ਆਈ ਹੈ ਔਰ ਉਹ ਨਰਮੀ ਇਸ ਅਲਾਈਅੰਸ ਨੂੰ ਅੱਗੇ ਚੱਲ ਕੇ ਇੱਕ ਸ਼ੇਪ ਜਾਂ ਇੱਕ ਤਰੀਕੇ ਨਾਲ ਫਾਈਨਲ ਸਟੇਜ ਦੇ ਵਿੱਚ ਲੈ ਕੇ ਜਾ ਸਕਦੀ ਹੈ।
ਬਿਲਕੁਲ, ਕਿਉਂਕਿ ਮੈਂ ਕਈ ਵਾਰੀ ਜਦੋਂ ਵੋਟ ਪਰਸੈਂਟੇਜ ਦੇਖਦਾ, ਮੈਨੂੰ 2007 ਹਮੇਸ਼ਾ ਯਾਦ ਆਉਂਦੀ ਹੈ, ਜਦੋਂ ਭਾਰਤੀ ਜਨਤਾ ਪਾਰਟੀ 19 ਸੀਟਾਂ ਜਿੱਤ ਗਈ ਸੀ। ਕੈਪਟਨ ਅਮਰਿੰਦਰ ਦੀ ਸਰਕਾਰ ਤੋਂ ਬਾਅਦ ਐਂਟੀ ਇਨਕੰਬੈਂਸੀ ਬਣੀ ਔਰ 19 ਸੀਟਾਂ ਭਾਰਤੀ ਜਨਤਾ ਪਾਰਟੀ ਉਦੋਂ ਵਿਧਾਨ ਸਭਾ 'ਚ ਜਿੱਤੀ ਸੀ ਔਰ ਅਕਾਲੀ ਦਲ ਦਾ ਵੀ ਉਦੋਂ 37% ਵੋਟ ਸ਼ੇਅਰ ਸੀ ਪੰਜਾਬ ਦੇ ਵਿੱਚ। 48 ਸੀਟਾਂ ਮੇਰਾ ਖਿਆਲ ਉਦੋਂ ਸ਼੍ਰੋਮਣੀ ਅਕਾਲੀ ਦਲ ਦੀਆਂ ਆਈਆਂ ਸੀ ਔਰ 19 ਸੀਟਾਂ ਭਾਰਤੀ ਜਨਤਾ ਪਾਰਟੀ ਦੀਆਂ। ਇਸ ਤਰ੍ਹਾਂ ਉਦੋਂ ਸਰਕਾਰ ਬਣੀ ਸੀ। ਹੁਣ ਤੁਹਾਡੀ ਗੱਲ ਦੇ ਵਿੱਚੋਂ ਕਈ ਬੜੇ ਅਹਿਮ ਪੁਆਇੰਟ ਨੇ ਜਿਨ੍ਹਾਂ ਤੇ ਮੈਂ ਅੱਗੇ ਵੱਧ ਸਕਦਾ। ਅੱਗੇ ਵਧਦੇ ਹਾਂ। ਹੁਣ ਮੇਰੀ ਇੱਕ ਜਗਿਆਸਾ ਹੈ, ਮੇਰੇ ਮਨ 'ਚ ਇੱਕ ਜਗਿਆਸਾ ਹੈ। ਭਾਰਤੀ ਜਨਤਾ ਪਾਰਟੀ, ਅਗਰ ਅਸੀਂ ਇਹ ਮੰਨ ਲਈਏ ਕਿ ਸ਼ਹਿਰਾਂ 'ਚ ਬੀਜੇਪੀ ਦਾ ਵੋਟ ਪਰਸੈਂਟੇਜ ਵਧੇਗਾ, ਅਗਰ ਬੀਜੇਪੀ ਦਾ ਸ਼ਹਿਰਾਂ 'ਚ ਵੋਟ ਪਰਸੈਂਟੇਜ ਵੱਧਦਾ ਹੈ ਤੇ ਕੀ ਕੁਝ ਸੀਟਾਂ ਅਜਿਹੀਆਂ ਨੇ ਜਿਹਦੇ ਲਈ ਬੀਜੇਪੀ ਵੀ ਆਸਵੰਦ ਹੋ ਸਕਦੀ ਹੈ ਕਿ ਅਸੀਂ ਇਹਨਾਂ ਸੀਟਾਂ ਦੇ ਮੁਕਾਬਲੇ 'ਚ ਆ ਸਕਦੇ ਹਾਂ? ਤੁਹਾਡੀ ਨਜ਼ਰ 'ਚ ਬੀਜੇਪੀ ਕਿੰਨਾ ਸੀਟਾਂ ਤੇ ਇਹ ਮੰਨ ਸਕਦੀ ਹੈ ਕਿ ਅਸੀਂ ਜਿੱਤ ਲਈ ਆਸਵੰਦ ਹੋ ਸਕਦੇ ਹਾਂ? ਹੁਣ ਅਸੀਂ ਪਿਛਲੇ ਪਾਸੇ ਚੱਲੀਏ, ਜਦੋਂ ਪਿਛਲੀ ਵਾਰੀ ਵੀ ਗੱਠਜੋੜ ਸੀ, ਦੇਖੋ ਬੀਜੇਪੀ ਗੁਰਦਾਸਪੁਰ ਵੀ ਜਿੱਤੀ, ਬੀਜੇਪੀ ਹੁਸ਼ਿਆਰਪੁਰ ਵੀ ਜਿੱਤੀ, ਬੀਬੀ ਹਰਸਿਮਰਤ ਕੌਰ ਬਾਦਲ ਬਠਿੰਡਿਓਂ ਜਿੱਤੇ ਔਰ ਫਿਰੋਜ਼ਪੁਰ ਤੋਂ ਸੁਖਬੀਰ ਬਾਦਲ ਜਿੱਤੇ। ਤੁਸੀਂ ਵੇਖੋ ਰਾਜੀਵ ਜੀ, ਫਿਰੋਜ਼ਪੁਰ ਦੇ ਵਿੱਚ ਬੀਜੇਪੀ ਦਾ ਵੀ ਵੋਟ ਚੰਗਾ ਹੈ। ਅਸੀਂ ਬੀਜੇਪੀ ਨੂੰ ਫਿਰੋਜ਼ਪੁਰ 'ਚ ਵੀ ਰੂਲ ਆਊਟ ਨਹੀਂ ਕਰ ਸਕਦੇ, ਬਠਿੰਡੇ 'ਚ ਵੀ ਰੂਲ ਆਊਟ ਨਹੀਂ ਕਰ ਸਕਦੇ। ਇਸੇ ਤਰ੍ਹਾਂ ਹੁਸ਼ਿਆਰਪੁਰ ਔਰ ਗੁਰਦਾਸਪੁਰ, ਇਹਨਾਂ ਜਗ੍ਹਾ ਤੇ ਬੀਜੇਪੀ ਦਾ ਆਪਣਾ ਵੋਟ ਬੈਂਕ ਵੀ ਚੰਗਾ ਹੈ ਔਰ ਜਦੋਂ ਇੱਥੇ ਅਕਾਲੀ ਦਲ ਨਾਲ ਆ ਜਾਂਦਾ ਹੈ ਤੇ ਮੁਕਾਬਲੇ ਦੀਆਂ ਸਥਿਤੀਆਂ ਬਣ ਜਾਂਦੀਆਂ ਨੇ। ਪਿਛਲੀ ਵਾਰੀ ਆਮ ਆਦਮੀ ਪਾਰਟੀ ਔਰ ਸੁਖਪਾਲ ਖਹਿਰਾ ਵੀ ਖੜੇ ਹੋਏ ਸੀ ਬਠਿੰਡੇ, ਜਿਹੜਾ ਉਹਨਾਂ ਦਾ ਪੀਡੀਏ ਬਣਿਆ ਸੀ, ਇਸ ਦੇ ਬਾਵਜੂਦ ਵੀ ਅਕਾਲੀ ਬੀਜੇਪੀ ਉਦੋਂ ਜਿੱਤੇ। ਹੁਣ ਅਗਰ ਇਕੱਠੇ ਹੁੰਦੇ ਨੇ ਇਹਨਾਂ 4-5 ਸੀਟਾਂ ਤੇ ਤੁਹਾਡਾ ਅੰਦਾਜ਼ਾ ਕੀ ਕਹਿੰਦਾ ਹੈ, ਸਥਿਤੀਆਂ ਅਕਾਲੀ ਬੀਜੇਪੀ ਦੇ ਇਕੱਠੇ ਹੋਣ ਨਾਲ ਕੀ ਥੋੜੀਆਂ ਬਹੁਤੀਆਂ ਮੁਕਾਬਲੇ ਦੀਆਂ ਬਣਨਗੀਆਂ? ਕਿਉਂਕਿ ਇਸ ਵਾਰ ਆਮ ਆਦਮੀ ਪਾਰਟੀ ਬੜੀ ਤਕੜੀ ਹੈ ਔਰ ਕਾਂਗਰਸ ਵੀ ਮੁਕਾਬਲੇ ਦੇ ਵਿੱਚ ਹੈ।
ਇਹਦੇ ਵਿੱਚ ਕੋਈ ਦੋ ਰਾਏ ਨਹੀਂ। ਜਿਨ੍ਹਾਂ 4 ਸੀਟਾਂ ਦਾ ਤੁਸੀਂ ਨਾਂ ਲਿੱਤਾ ਹੈ, ਆਪਾਂ ਬਠਿੰਡੇ ਤੋਂ ਸ਼ੁਰੂ ਹੁੰਦੇ ਹਾਂ। ਬਠਿੰਡੇ ਦੇ ਵਿੱਚ ਤੁਹਾਨੂੰ ਪਤਾ ਹੈ ਕਿ ਉੱਥੇ ਇੱਕ ਜਿਹੜੇ ਸਾਡੇ ਵਪਾਰੀ ਵਰਗ ਹੈ, ਉਹ ਬੜੀ ਵੱਡੀ ਤਾਦਾਦ ਦੇ ਵਿੱਚ ਹੈਗਾ ਔਰ ਉੱਥੇ ਬੀਜੇਪੀ ਚੰਗੀ ਪੋਜੀਸ਼ਨ ਦੇ ਵਿੱਚ ਰਹਿੰਦੀ ਹੈ। ਔਰ ਜਿਹੜੀ ਉੱਥੇ ਅਕਾਲੀ ਦਲ ਭਾਜਪਾ ਦਾ ਗਠਬੰਧਨ ਜਿੱਤਦਾ ਸੀਗਾ, ਉਹਦੀ ਵਜ੍ਹਾ ਹੀ ਉਹ ਵਪਾਰੀ ਵਰਗ ਸੀਗਾ ਜਿਹੜਾ ਅੱਜ ਬੀਜੇਪੀ ਦੇ ਨਾਲ ਉੱਥੇ ਹੈਗਾ। ਜੇ ਇਹ ਅਲਾਈਅੰਸ ਹੁੰਦਾ ਤੇ ਇਹਦਾ ਅਲਾਈਅੰਸ ਦਾ ਫਾਇਦਾ ਤੇ ਹੋਣਾ ਹੀ ਹੋਣਾ ਹੈ ਬੀਜੇਪੀ ਅਕਾਲੀ ਦਲ ਨੂੰ। ਔਰ ਦੂਜੇ ਪਾਸੇ ਫਿਰੋਜ਼ਪੁਰ ਦੇ ਵਿੱਚ ਇੱਕ ਬੜੀ ਵੱਡੀ ਬੈਲਟ ਹੈਗੀ ਹੈ ਜਿਹੜੀ ਹਿੰਦੂ ਡੋਮੀਨੇਟਡ ਬੈਲਟ ਹੈਗੀ ਹੈ ਔਰ ਉੱਥੇ ਬੀਜੇਪੀ ਦਾ ਆਧਾਰ ਹੈਗਾ। ਹੁਸ਼ਿਆਰਪੁਰ ਤੇ ਗੁਰਦਾਸਪੁਰ ਦੀ ਗੱਲ ਮੈਂ ਇਸ ਕਰਕੇ ਨਹੀਂ ਕਰਾਂਗਾ, ਇਹ ਸਾਰਿਆਂ ਨੂੰ ਪਤਾ ਹੈ ਕਿ ਉੱਥੇ ਬੀਜੇਪੀ ਦਾ ਆਧਾਰ ਠੀਕ ਠਾਕ ਜਿਹਾ ਹੈਗਾ। ਹੁਣ ਗੱਲ ਕਰੀਏ ਜਲੰਧਰ ਦੀ। ਜਲੰਧਰ ਦੇ ਵਿੱਚ ਹੁਣੇ ਹੀ ਕਹਿ ਕੇ ਹਟੇ ਹਾਂ ਕਿ ਦੋ ਕਨਸਟੀਚੁਐਂਸੀ ਉਹਨਾਂ ਹਾਲਾਤਾਂ ਦੇ ਵਿੱਚ ਜਦ ਕਾਂਗਰਸ 9 ਦੀ 9 ਅਸੈਂਬਲੀ ਸੈਗਮੈਂਟ ਦੇ ਵਿੱਚ ਬੜੀ ਬੜੀ ਵੱਡੀ ਡਿਫੀਟ ਉਹਨਾਂ ਨੂੰ ਮਿਲੀ ਸੀਗੀ, ਉਸ ਟਾਈਮ ਵੀ ਦੋ ਕਨਸਟੀਚੁਐਂਸੀ ਦੇ ਵਿੱਚ ਬੀਜੇਪੀ ਦੀ ਲੀਡ ਆਈ ਸੀ। ਔਰ ਲੁਧਿਆਣਾ ਦੀ ਗੱਲ ਕਰੀਏ ਤੇ ਲੁਧਿਆਣਾ ਤੁਸੀਂ ਰਹਿੰਦੇ ਹੋ, ਲੁਧਿਆਣਾ ਦੇ ਵਿੱਚ ਤੁਹਾਨੂੰ ਖੁਦ ਪਤਾ ਹੋਏਗਾ ਕਿ ਜਿੰਨੀ ਵੀ ਕਨਸਟੀਚੁਐਂਸੀਜ਼ ਹੈਗੀਆਂ ਉਹਦੇ ਵਿੱਚੋਂ ਅੱਧੀ ਤੋਂ ਵੱਧ ਕਨਸਟੀਚੁਐਂਸੀ ਇੱਦਾਂ ਦੀ ਹੈਗੀ ਆ ਜਿਹਦੇ ਵਿੱਚ ਬੀਜੇਪੀ ਦੇ ਆਧਾਰ ਨੂੰ ਆਪਾਂ ਵਧਿਆ ਹੋਇਆ ਮੰਨ ਕੇ ਚੱਲਦੇ ਹਾਂ ਕਿ ਉੱਥੇ ਬੀਜੇਪੀ ਨੂੰ ਚੰਗਾ ਖਾਸਾ ਇੱਕ ਆਧਾਰ ਮਿਲ ਸਕਦਾ ਹੈ।
ਵੈਰੀ ਗੁੱਡ।
ਇਸ ਤੋਂ ਬਾਅਦ ਅਸੀਂ ਪਟਿਆਲੇ ਜਾਂਦੇ ਹਾਂ, ਯਾਨੀ 4 ਕਨਸਟੀਚੁਐਂਸੀ ਦਾ ਜ਼ਿਕਰ ਤੁਸੀਂ ਕੀਤਾ ਸੀ, 2 ਦਾ ਮੈਂ ਐਡ ਕੀਤਾ, 6, ਸੱਤਵੀਂ ਪਟਿਆਲੇ। ਪਟਿਆਲੇ ਦੇ ਵਿੱਚ ਕੈਪਟਨ ਅਮਰਿੰਦਰ ਸਿੰਘ ਉਹਨਾਂ ਦੇ ਬੀਜੇਪੀ ਜੁਆਇਨ ਕਰਨ ਤੋਂ ਬਾਅਦ ਬੀਜੇਪੀ ਦਾ ਆਧਾਰ ਭਾਵੇਂ ਪਹਿਲੇ ਕਦੀ ਨਾ ਹੁੰਦਾ ਹੋਏ, ਪਰ ਅੱਜ ਬੀਜੇਪੀ ਦਾ 50-60% ਆਧਾਰ ਇਸ ਗੱਲ ਤੋਂ ਹੀ ਬਣ ਜਾਂਦਾ ਹੈ ਕਿ ਕੈਪਟਨ ਅਮਰਿੰਦਰ ਸਿੰਘ ਹੁਣ ਇੱਥੇ ਹੈਗੇ ਨੇ। ਹੁਣ ਗੱਲ ਕਰੀਏ ਅਬੋਹਰ ਫਾਜ਼ਿਲਕਾ ਵਾਲੀ ਗੱਲ ਦੇ, ਉਹ ਤੇ ਚਲੋ ਫਿਰੋਜ਼ਪੁਰ ਕਨਸਟੀਚੁਐਂਸੀ ਦੇ ਵਿੱਚ ਆ ਗਿਆ ਜਿੱਥੋਂ ਜਾਖੜ ਸਾਹਿਬ ਬਿਲੋਂਗ ਕਰਦੇ ਨੇ। ਉਸ ਤੋਂ ਇਲਾਵਾ ਅਨੰਦਪੁਰ ਸਾਹਿਬ,
ਅੰਮ੍ਰਿਤਸਰ ਤਾਂ ਬੀਜੇਪੀ ਮੁਕਾਬਲੇ 'ਚ ਰਹਿੰਦੀ ਹੈ।
ਮੈਂ ਆ ਹੀ ਰਿਹਾ ਸੀ ਉੱਥੇ। ਅਨੰਦਪੁਰ ਸਾਹਿਬ ਦੀ ਗੱਲ ਕਰੀਏ, ਅਨੰਦਪੁਰ ਸਾਹਿਬ ਦੇ ਵਿੱਚ ਵੀ ਇੱਕ ਬਹੁਤ ਵੱਡੀ ਬੈਲਟ ਹੈ ਜੋ ਅਸੀਂ ਮੰਨਦੇ ਹਾਂ ਕਿ ਹਿੰਦੂ ਬੈਲਟ ਹੈਗੀ ਹੈ ਔਰ ਉਹਦੇ ਬੀਜੇਪੀ ਦੇ ਵਿੱਚ ਬੀਜੇਪੀ ਦਾ ਆਧਾਰ ਉੱਥੇ ਹੋ ਸਕਦਾ ਹੈ। ਯਾਨੀ ਅਕਾਲੀ ਦਲ ਔਰ ਬੀਜੇਪੀ ਦਾ ਅਗਰ ਕੰਬੀਨੇਸ਼ਨ ਉੱਥੇ ਖੜਾ ਹੁੰਦਾ ਹੈ ਔਰ ਜੇ ਅਕਾਲੀ ਦਲ ਆਪਣੀ ਪਾਸਟ ਪਰਸੈਂਟੇਜ ਨੂੰ ਹੀ ਰਿਟੇਨ ਕਰਨ ਦੇ ਵਿੱਚ ਕਾਮਯਾਬ ਹੋ ਜਾਂਦਾ ਹੈ ਤੇ ਉਹਦੇ ਵਿੱਚ ਜਿੱਤ ਤੋਂ ਇਨਕਾਰ ਨਹੀਂ ਕੀਤਾ ਜਾ ਸਕਦਾ, ਜਿੱਤ ਦੇ ਕਰੀਬ ਤੋਂ ਇਨਕਾਰ ਤੇ ਬਿਲਕੁਲ ਹੀ ਨਹੀਂ ਕੀਤਾ ਜਾ ਸਕਦਾ। ਫਿਰ ਅੰਮ੍ਰਿਤਸਰ ਤੋਂ ਜਦ navjot singh sidhu ਭਾਜਪਾ ਦੀ ਟਿਕਟ ਦੇ ਉੱਤੇ ਖੜਦੇ ਸੀਗੇ, ਉਹ ਲਗਾਤਾਰ ਉੱਥੇ ਜਿੱਤ ਪ੍ਰਾਪਤ ਕੀਤੀ ਸੀ। ਰਘੁਨੰਦਨ ਲਾਲ ਭਾਟੀਆ, ਜਿਨ੍ਹਾਂ ਦਾ ਇੱਕ ਤਰੀਕੇ ਨਾਲ ਜਿਨ੍ਹਾਂ ਦੀ ਤੂਤੀ ਬੋਲਦੀ ਸੀ ਅੰਮ੍ਰਿਤਸਰ ਦੇ ਵਿੱਚ, ਉਹਨਾਂ ਨੂੰ navjot singh sidhu ਨੇ ਨਾ ਇੱਕ ਵਾਰ ਨਹੀਂ ਲਗਾਤਾਰ 3 ਵਾਰ ਹਰਾਉਣ ਤੋਂ ਬਾਅਦ ਇਹ ਸੀਟ ਬੀਜੇਪੀ ਦੇ ਖਾਤੇ ਦੇ ਵਿੱਚ ਪੈਂਦੀ ਸੀ। ਪਰ ਹਾਂ, ਉਸ ਤੋਂ ਬਾਅਦ ਲਗਾਤਾਰ ਫੇਰ ਇਹ ਸੀਟ ਕਾਂਗਰਸ ਦੇ ਖਾਤੇ ਦੇ ਵਿੱਚ ਬੋਲਦੀ ਹੈ ਔਰ ਅਰੁਣ ਜੇਟਲੀ ਵਰਗੇ ਵੱਡੇ ਲੀਡਰ, ਹਰਦੀਪ ਪੁਰੀ ਵਰਗੇ ਵੱਡੇ ਲੀਡਰ, ਉਹ ਵੀ ਇੱਥੋਂ ਹਾਰ ਪ੍ਰਾਪਤ ਕਰ ਚੁੱਕੇ ਨੇ। ਪਰ ਇਸ ਸੀਟ ਨੂੰ ਦੁਬਾਰਾ ਜੇ ਤਰਨਜੀਤ ਸਿੰਘ ਸੰਧੂ ਉਹਨਾਂ ਦਾ ਨਾਂ ਉੱਥੋਂ ਚੱਲਦਾ ਹੈ, ਜਿਹੜੇ ਤੇਜਾ ਸਿੰਘ ਸਮੁੰਦਰੀ ਉਹਨਾਂ ਦੇ ਪੋਤੇ ਹੈਗੇ ਨੇ, ਉਹ ਵੀ ਆਪਣੇ ਆਪ ਵਿੱਚ ਕਿਸੇ ਤਰੀਕੇ ਨਾਲ ਇਸ ਸੀਟ ਨੂੰ ਵੀ ਬੀਜੇਪੀ ਜੇਤੂ ਸੀਟ ਕਹੋ ਨਾ ਕਹੋ, ਲੇਕਿਨ ਜਿੱਤ ਦੇ ਕਰੀਬ ਜ਼ਰੂਰ ਪਹੁੰਚ ਸਕਦੀ ਹੈ।
ਉੱਥੇ।
ਯਾਨੀ ਮੈਕਸਿਮਮ ਸੀਟਾਂ ਦਾ ਆਪਾਂ ਜ਼ਿਕਰ ਕਰ ਚੁੱਕੇ ਹਾਂ।
ਪਰ ਜੀ
ਇਸ ਤੋਂ ਇਲਾਵਾ ਫਰੀਦਕੋਟ ਦੇ ਵਿੱਚ ਮੰਨਦੇ ਹਾਂ ਕਿ ਬੀਜੇਪੀ ਦਾ ਬਹੁਤਾ ਕੋਈ ਆਧਾਰ ਨਹੀਂ ਹੈਗਾ, ਜਾਂ ਫਿਰ ਇਹ ਜਿਹੜੀ ਸੀਟ ਹੋਰ ਕੋਈ ਬਚੀ ਹੈ।
ਬਿਲਕੁਲ, ਪਰ ਬੀਜੇਪੀ, ਮੈਂ ਉਹੀ ਗੱਲ ਕਹਿ ਰਿਹਾ ਕਿਉਂਕਿ ਜਦੋਂ ਸਮਝੌਤੇ ਚ ਆਉਂਦੀ ਹੈ ਬੀਜੇਪੀ ਔਰ ਅਕਾਲੀ ਦਲ, ਸੋ ਫਰੀਦਕੋਟ ਸੀਟ ਕਈ ਵਾਰ ਅਕਾਲੀ ਦਲ ਨੇ ਜਿੱਤੀ ਹੈ ਪਹਿਲਾਂ, ਬੀਬੀ ਪਰਮਜੀਤ ਕੌਰ ਗੁਲਸ਼ਨ ਵੀ ਉੱਥੋਂ ਮੈਂਬਰ ਪਾਰਲੀਮੈਂਟ ਰਹੇ ਨੇ। ਸੋ ਅਗਰ ਸਮਝੌਤਾ ਹੁੰਦਾ ਹੈ ਤੇ ਇਹ ਗਠਬੰਧਨ ਹੈ ਜਿਹੜਾ, ਇਹ ਪੰਜਾਬ ਦੇ ਮੁਕਾਬਲੇ ਨੂੰ ਤਿੰਨ ਕੋਣੀ ਬਣਾ ਸਕਦਾ ਹੈ ਅਗਰ ਕਾਂਗਰਸ ਔਰ ਆਮ ਆਦਮੀ ਪਾਰਟੀ ਸਮਝੌਤਾ ਨਹੀਂ ਕਰਦੇ। ਇਹ ਅਸੀਂ ਇਸ ਰੂਪ 'ਚ ਦੇਖ ਸਕਦੇ ਹਾਂ। ਅਗਰ ਅਕਾਲੀ ਬੀਜੇਪੀ ਸਮਝੌਤਾ ਹੁੰਦਾ ਅੱਜ ਦੀਆਂ ਸਥਿਤੀਆਂ 'ਚ, ਪਰ ਇੱਕ ਪਾਸੇ ਕਾਂਗਰਸ ਹੈ, ਇੱਕ ਪਾਸੇ ਆਪ ਹੈ, ਕੀ ਮੁਕਾਬਲਾ ਤਿੰਨ ਕੋਣੀ ਬਣਦਾ ਦਿਖਦਾ ਤੁਹਾਨੂੰ?
ਬਿਲਕੁਲ ਤਿੰਨ ਕੋਣੀ, ਤਿੰਨ ਕੋਣੀ ਨਹੀਂ, ਬਲਕਿ ਇਹਦੇ ਵਿੱਚ ਸਭ ਤੋਂ ਜ਼ਿਆਦਾ ਨੁਕਸਾਨ ਕਾਂਗਰਸ ਨੂੰ ਹੋ ਸਕਦਾ ਹੈ, ਕਿਉਂਕਿ ਆਮ ਆਦਮੀ ਪਾਰਟੀ ਸੱਤਾ ਪੱਖੀ ਹੈ, ਯਾਨੀ ਸੱਤਾ ਪੱਖੀ ਦੇ ਵਾਸਤੇ ਵੋਟ ਮਿਲਣੇ ਸੁਭਾਵਿਕ ਜੇ ਹੁੰਦੇ ਨੇ, ਲੋਕਾਂ ਨੇ ਕੰਮ ਲੈਣੇ ਹੁੰਦੇ ਨੇ। ਸੂਬੇ ਦੇ ਵਿੱਚ ਸਰਕਾਰ ਅਗਲੇ 3 ਸਾਲਾਂ ਵਿੱਚ ਹੋਰ ਆਮ ਆਦਮੀ ਪਾਰਟੀ ਦੀ ਰਹਿਣੀ ਹੈ। ਹੁਣ ਕਾਂਗਰਸ ਦਾ ਕਿਹੜਾ ਨੈਰੇਟਿਵ ਸੈੱਟ ਹੁੰਦਾ ਹੈ ਕਿ ਜਿਹੜਾ ਇਸ ਸਾਰੇ ਗੁੰਝਲ ਦੇ ਵਿੱਚੋਂ ਆਪਣੇ ਵਾਸਤੇ ਵੋਟ ਲੈ ਕੇ ਜਾ ਸਕੇ? ਹੁਣ ਜੇ ਸਰਕਾਰ ਇੰਡੀਆ ਗਠਬੰਧਨ ਦੀ ਬਣਨੀ ਹੈ, ਉਹਦੇ ਵਿੱਚ ਆਮ ਆਦਮੀ ਪਾਰਟੀ ਵੀ ਪਾਰਟਨਰ ਹੋਏਗੀ, ਔਰ ਜਦ ਭਗਵੰਤ ਮਾਨ ਉਹਨਾਂ ਦਿੱਲੀ ਦੇ ਵਿੱਚ ਸੱਤਾਂ ਦੀ ਸੱਤਾਂ ਸੀਟ ਆਮ ਆਦਮੀ ਪਾਰਟੀ ਨੂੰ ਜਿਤਾਉਣ ਦਾ ਵਾਅਦਾ ਕਰਦੇ ਨੇ, ਉਹ ਵੀ ਖਾਸ ਕਰਕੇ ਤਦ ਜਦ 3 ਸੀਟਾਂ ਤੁਸੀਂ ਆਲਰੇਡੀ ਕਾਂਗਰਸ ਨੂੰ ਦੇ ਚੁੱਕੇ ਹੋ, ਤੇ ਤੁਸੀਂ ਇਸ ਗੱਲ ਦਾ ਅੰਦਾਜ਼ਾ ਲਾ ਸਕਦੇ ਹੋ ਫਿਰ ਪੰਜਾਬ ਦੇ ਵਿੱਚ ਵੀ 13 ਦੀ 13 ਸੀਟਾਂ ਜਿੱਤਣ ਦੀ ਇੱਕ ਤਰੀਕੇ ਨਾਲ ਹੁੰਕਾਰ ਜਿਹੜੀ ਉਹਨਾਂ ਨੇ ਭਰੀ ਹੈ, ਉਹਦੇ ਵਿੱਚ ਵੀ ਕਾਂਗਰਸ ਦਾ ਅਗਰ ਗਠਬੰਧਨ ਦੇ ਵਿੱਚ ਸ਼ਾਮਿਲ ਹੋ ਜਾਂਦੀ ਹੈ ਤੇ ਦਿੱਲੀ ਦੇ ਵਿੱਚ 7 ਸੀਟਾਂ ਔਰ ਪੰਜਾਬ ਦੇ ਵਿੱਚ 13 ਸੀਟਾਂ, 13 ਸੀਟਾਂ ਦੇ ਵਿੱਚ ਕਾਂਗਰਸ ਵੀ ਇਨਵੋਲਵ ਹੈ, ਜਿੱਦਾਂ 7 ਦੇ ਵਿੱਚ ਇਨਵੋਲਵ ਹੈ, ਤੇ ਉਹ ਨੈਰੇਟਿਵ ਇੱਕ ਵੱਖਰੇ ਤਰੀਕੇ ਨਾਲ ਸੈੱਟ ਹੁੰਦਾ ਹੈ। ਲੇਕਿਨ ਦਿੱਲੀ ਦਾ ਨੈਰੇਟਿਵ ਕੋਈ ਹੋਰ, ਪੰਜਾਬ ਦਾ ਨੈਰੇਟਿਵ ਹੋਰ। ਜਿਸ ਗੱਲ ਦਾ ਜ਼ਿਕਰ ਅਸੀਂ ਪਹਿਲੇ ਵੀ ਕਰਦੇ ਰਹਿੰਦੇ ਸੀਗੇ ਕਿ ਵੀ ਇਹ ਬੜਾ ਔਖਾ ਹੁੰਦਾ ਹੈ ਕਿ ਸ਼ੰਭੂ ਬਾਰਡਰ ਤੇ ਪਾਰ ਤੇ ਆਪਣਾ ਅਲਾਈਅੰਸ ਹੈਗਾ, ਸ਼ੰਭੂ ਬਾਰਡਰ ਕ੍ਰਾਸ ਕਰਦੇ ਹੀ ਸਾਡਾ ਅਲਾਈਅੰਸ ਨਹੀਂ ਹੈਗਾ। ਇਸ ਗੱਲ ਨੂੰ ਲੋਕਾਂ ਨੂੰ ਸਮਝਾਉਣ ਦੇ ਵਿੱਚ ਬੜਾ ਔਖਾ ਹੋਏਗਾ, ਔਰ ਇਹ ਨੂਰਾ ਕੁਸ਼ਤੀ ਜੇ ਲੋਕਾਂ ਦੀ ਸਮਝ ਦੇ ਵਿੱਚ ਆ ਗਈ ਤੇ ਫਿਰ ਦੋਨੋਂ ਪਾਰਟੀਆਂ ਨੂੰ ਬਹੁਤ ਵੱਡਾ ਨੁਕਸਾਨ ਹੋ ਸਕਦਾ, ਔਰ ਇਸ ਨੁਕਸਾਨ ਦਾ ਆਭਾਸ ਦੋਨੋਂ ਪਾਰਟੀਆਂ ਨੂੰ ਹੋ ਚੁੱਕਿਆ, ਤਾਂ ਹੀ ਕਰਕੇ ਇਹ ਅਲਾਈਅੰਸ ਦੀ ਗੱਲ ਹੁਣ ਦੁਬਾਰਾ ਮੁੜ ਮੁੜ ਤਰੀਕੇ ਨਾਲ ਚੱਲੀ ਹੈ।
ਬਿਲਕੁਲ, ਤੁਸੀਂ ਬੜੀ ਮਹੱਤਵਪੂਰਨ ਇਹਦੇ ਵਿੱਚ ਇੱਕ ਗੱਲ ਕਹੀ ਰਾਜੀਵ ਜੀ, ਮੈਂ ਉਸ ਗੱਲ ਤੇ ਆਉਣਾ। ਮੈਂ ਉਸ ਤੋਂ ਪਹਿਲਾਂ ਇੱਕ ਸਵਾਲ ਅੰਮ੍ਰਿਤਸਰ ਦਾ ਲੈ ਲਾਂ। ਜਿਵੇਂ ਤੁਸੀਂ ਜ਼ਿਕਰ ਕੀਤਾ, ਤੇਜਾ ਸਿੰਘ ਸਮੁੰਦਰੀ ਜੀ ਬਹੁਤ ਵੱਡੇ ਸੁਤੰਤਰਤਾ ਸੈਨਾਨੀ ਸੀ। ਅਸੀਂ ਕਿਤਾਬਾਂ ਕਾਪੀਆਂ 'ਚ ਪੜ੍ਹਿਆ, ਮੈਂ ਜਦੋਂ ਸਕੂਲਾਂ 'ਚ ਪੜ੍ਹਦਾ ਸੀ ਤੇਜਾ ਸਿੰਘ ਸਮੁੰਦਰੀ ਜੀ ਬਾਰੇ ਪੜ੍ਹਿਆ, ਪਰ ਤਰਨਜੀਤ ਸਿੰਘ ਸੰਧੂ ਹੋਣੀ ਉਹਨਾਂ ਦੇ ਪੋਤੇ ਨੇ, ਇਹ ਗੱਲ ਸਾਨੂੰ ਥੋੜੇ ਦਿਨ ਪਹਿਲਾਂ ਹੀ ਪਤਾ ਲੱਗਦੀ ਹੈ। ਹੁਣ ਇਹ ਇੱਕ ਬੜਾ ਸਵਾਲ ਮੇਰਾ ਹੋ ਸਕਦਾ ਬਹੁਤੇ ਲੋਕਾਂ ਨੂੰ ਪਸੰਦ ਨਾ ਆਵੇ। ਸੋ ਐਡੀਆਂ ਵੱਡੀਆਂ ਵੱਡੀਆਂ ਸ਼ਖਸੀਅਤਾਂ ਦੇ ਜਿਹੜੇ ਪਰਿਵਾਰਕ ਮੈਂਬਰ ਨੇ, ਉਹ ਚੋਣਾਂ ਵੇਲੇ ਆ ਕੇ ਹੀ ਮਸ਼ਹੂਰ ਹੁੰਦੇ ਨੇ। ਸੋ ਉਸ ਤੋਂ ਪਹਿਲਾਂ ਇਹਦਾ ਮਤਲਬ ਹੈ ਉਹਨਾਂ ਦਾ ਸਮਾਜਿਕ ਜੀਵਨ ਬਹੁਤ ਜ਼ਿਆਦਾ ਸਾਡੇ ਨਾਲ ਆਪਸੀ ਤਾਲਮੇਲ ਵਾਲਾ ਨਹੀਂ ਹੈ। ਚਲੋ ਉਹ ਅਮਰੀਕਾ ਦੇ ਵਿੱਚ ਵੀ ਰਹੇ, ਉਹ ਅੰਬੈਸਡਰ ਰਹੇ, ਇਸ ਤਰੀਕੇ ਦੀ ਮੇਰੇ ਕੋਲੇ ਜਾਣਕਾਰੀ ਹੈ, ਗੱਲ ਸਮਝ ਆਉਂਦੀ ਹੈ। ਪਰ ਬੀਜੇਪੀ ਕੋਲੇ ਕੈਂਡੀਡੇਟ ਦੀ ਤਲਾਸ਼ ਹੈ ਜਿਹੜੀ, ਉਹ ਕਿੰਨੀ ਕੁ ਆਸਾਨ ਹੈ ਪੂਰੀ ਕਰਨੀ ਜਾਂ ਕਿੰਨੀ ਕੁ ਔਖੀ ਹੈ? ਕਿਉਂਕਿ ਸਭ ਤੋਂ ਵੱਡੀ ਚੁਣੌਤੀ ਬੀਜੇਪੀ ਅੱਗੇ ਕੈਂਡੀਡੇਟਾਂ ਦੀ ਹੈ। ਹਾਲਾਂਕਿ ਉਹ ਆਮ ਆਦਮੀ ਪਾਰਟੀ ਔਰ ਕਾਂਗਰਸ ਕੋਲੇ ਵੀ ਹੈ, ਪਰ ਬੀਜੇਪੀ ਕੋਲੇ ਵੀ ਇਹ ਤਲਾਸ਼ ਬਹੁਤ ਔਖੀ ਹੈ, ਇਸ ਤਲਾਸ਼ ਨੂੰ ਪੂਰਾ ਕਰਨਾ। ਸੋ ਅਗਰ ਕੈਂਡੀਡੇਟ ਪੱਖੋਂ ਬੀਜੇਪੀ ਮਾਰ ਖਾ ਜਾਂਦੀ ਹੈ ਫਿਰ?
ਦੇਖੋ, ਕੈਂਡੀਡੇਟ ਪੱਖੋਂ ਸਾਰੀ ਪੋਲੀਟੀਕਲ ਪਾਰਟੀਆਂ ਮਾਰ ਖਾ ਰਹੀਆਂ। ਤੁਸੀਂ ਇਹ ਦੇਖੋ ਕਿ ਜਿਹੜੇ 6 ਐਮਪੀ ਕਾਂਗਰਸ ਦੇ ਹੈਗੇ ਵੀ ਨੇ, ਜਿਸ ਤਰ੍ਹਾਂ ਅਸੀਂ ਪਹਿਲੇ ਵੀ ਕਹਿ ਚੁੱਕੇ ਹਾਂ ਕਿ ਉਹਦੇ ਵਿੱਚੋਂ 3 ਐਮਪੀ ਦੀ ਇੱਕ ਨੈਗੇਟਿਵ ਰਿਪੋਰਟ ਹਾਈ ਕਮਾਂਡ ਨੂੰ ਮਿਲੀ ਹੈ ਔਰ ਕਥਿਤ ਤੌਰ ਤੇ ਸਾਡੇ ਸੂਤਰਾਂ ਨੇ ਵੀ ਦੱਸਿਆ ਕਿ ਜੇ ਉਹਨਾਂ 3 ਐਮਪੀਜ਼ ਨੂੰ ਕਾਂਗਰਸ ਚੇਂਜ ਕਰਦੀ ਹੈ ਤੇ ਉਹ ਤਿੰਨਾਂ ਦਾ ਤਿੰਨੋਂ ਐਮਪੀ ਆਮ ਆਦਮੀ ਪਾਰਟੀ ਜਾਂ ਬੀਜੇਪੀ ਦੀ ਟਿਕਟ ਦੇ ਉੱਤੇ ਇਲੈਕਸ਼ਨ ਲੜ ਸਕਦੇ ਨੇ। ਯਾਨੀ ਜਿਹੜੇ ਕੈਂਡੀਡੇਟਸ ਹੈਗੇ ਨੇ, ਉਹਨਾਂ ਦੀ ਮੌਜਾਂ ਵੀ ਲੱਗੀਆਂ ਹੋਈਆਂ। ਜੇ ਇੱਕ ਪਾਰਟੀ ਉਹਨਾਂ ਨੂੰ ਛੱਡਦੀ ਹੈ ਤੇ ਦੂਜੀ ਪਾਰਟੀ ਫੜਨ ਨੂੰ ਤਿਆਰ ਹੈ। ਔਰ ਇਹੀ ਕਾਰਨ ਹੈਗਾ ਕਿ ਸਾਰੀ ਪੋਲੀਟੀਕਲ ਪਾਰਟੀਆਂ ਨੇ ਆਪਣੇ ਹਜੇ ਤੱਕ ਪੰਜਾਬ ਦੇ ਕੈਂਡੀਡੇਟ ਅਨਾਉਂਸ ਨਹੀਂ ਕੀਤੇ, ਕਾਰਨ ਕਿ ਸਾਰੇ ਇੱਕ ਦੂਜੇ ਵੱਲ ਦੇਖ ਰਹੇ ਨੇ ਕਿ ਜੋ ਮਾਲ ਇਹਨਾਂ ਦਾ ਰਿਜੈਕਟ ਹੋਇਆ, ਆਪਾਂ ਚੱਕ ਲਾਂਗੇ। ਯਾਨੀ ਇਹ ਜਿਹੜੀ ਚੀਜ਼ ਹੈਗੀ ਹੈ, ਉਹ ਸਾਰੀ ਪੋਲੀਟੀਕਲ ਪਾਰਟੀਆਂ ਕਹਿੰਦੇ ਪਹਿਲੇ ਤੂੰ ਪਹਿਲੇ। ਯਾਨੀ ਕੈਂਡੀਡੇਟ ਤੁਸੀਂ ਦੇਖੋ ਕਿ ਆਮ ਆਦਮੀ ਪਾਰਟੀ ਕੋਲ ਕਿਹੜੇ ਕੈਂਡੀਡੇਟ ਹੈਗੇ ਨੇ। ਉਹ ਡਾਕਟਰ ਸਾਹਿਬ ਹੁਸ਼ਿਆਰਪੁਰ ਤੋਂ ਖੜੇ ਕੀਤੇ ਸੀਗੇ, ਉਹ ਵੀ ਜੁਆਇਨਿੰਗ ਕਰਾਂਦੇ ਕਰਾਂਦੇ ਰਹਿ ਗਏ। ਉਸ ਤੋਂ ਇਲਾਵਾ ਹੁਣ ਸਪੀਕਰ ਸਾਹਿਬ ਦੇ ਵੀ ਇਲੈਕਸ਼ਨ ਲੜਨ ਦੀ ਗੱਲ ਚੱਲਦੀ ਹੈ ਕਿ ਵੀ ਉਹ ਵੀ ਇਲੈਕਸ਼ਨ ਲੜਨਗੇ। ਔਰ ਅਮਨ ਅਰੋੜਾ ਜਿਨ੍ਹਾਂ ਦਾ ਨਾਂ ਚੱਲਦਾ ਸੀ, ਗੁਰਮੀਤ ਖੁੱਡੀਆਂ, ਉਹਨਾਂ ਕਹਿੰਦੇ ਬਠਿੰਡੇ ਤੋਂ ਲੜਾਵਾਂਗੇ। ਜਾਂ ਉਹ ਤਮਾਮ ਜਿਹੜੇ ਕੈਂਡੀਡੇਟਸ ਹੈਗੇ ਨੇ, ਉਹ ਕਿਸੇ ਨਾ ਕਿਸੇ ਜਗ੍ਹਾ ਬਹੁਤੇ ਇੰਟਰਸਟਿਡ ਨਜ਼ਰ ਨਹੀਂ ਆਉਂਦੇ। ਕਿਸੇ ਨੇ ਕੋਈ ਸਿੱਧਾ ਥਾਪੀ ਮਾਰ ਕੇ ਅੱਗੇ ਆ ਕੇ ਨਹੀਂ ਕਿਹਾ ਕਿ ਜੀ ਮੈਂ ਲੜੂੰਗਾ। ਉਹ ਯਾਨੀ ਡਰੇ ਜਿਹੇ ਨੇ। ਇਹ ਕਿਸੇ ਦੇ ਉੱਤੇ ਜਿੱਦਾਂ ਕਹਿੰਦੇ ਆ ਨਾ ਕਿ ਫੌਜੀ ਦੇ ਉੱਤੇ ਪਿੱਛੇ ਮਾਲ ਲਾ ਦਿੰਦੇ ਨੇ, ਭਾਰ ਲਾ ਦਿੰਦੇ ਨੇ ਕਿ ਚੱਲ ਤੂੰ ਹੁਣ ਦੌੜ, ਐਦਾਂ ਦੇ ਹਾਲਾਤ ਆਮ ਆਦਮੀ ਪਾਰਟੀ ਦੇ ਵਿੱਚ ਬਣੇ ਹੋਏ ਨੇ। ਔਰ ਜਿੱਥੇ ਤੱਕ ਗੱਲ ਕਰੀਏ ਕਾਂਗਰਸ ਦੀ, ਕਾਂਗਰਸ ਦੇ ਵਿੱਚ ਜਿਸ ਤਰ੍ਹਾਂ ਮੈਂ ਪਹਿਲੇ ਵੀ ਕਹਿ ਚੁੱਕਿਆ ਕਿ ਕੁਝ ਵੱਡੇ ਲੀਡਰ ਆਪਣੀ ਵਹੁਟੀਆਂ ਨੂੰ ਇਲੈਕਸ਼ਨ ਲੜਾਉਣਾ ਚਾਹੁੰਦੇ ਸੀ, ਵਹੁਟੀਆਂ ਨੂੰ ਸਿਰੇ ਤੋਂ ਨਾ ਹੋ ਗਈ। ਇਹ ਜਿਹੜੀ ਕੱਲ ਪਰਸੋਂ ਲਿਸਟ ਆਈ ਹੈ, ਉਹਦੇ ਵਿੱਚ ਇੱਕ ਆਸ ਦੀ ਜ਼ਰੂਰ ਬਣਦੀ ਹੈ।
ਪਰ ਬਿਲਕੁਲ ਆਸ ਬਣਦੀ ਹੈ। ਦੇਖੋ, ਹਜੇ ਵੀ ਜਿਹੜੀ ਕਾਂਗਰਸ ਪਾਰਟੀ ਹੈ, ਦੇਖੋ ਇਹਦੇ ਚ ਕੋਈ ਦੋ ਰਾਏ ਨਹੀਂ, ਅੱਜ ਕੱਲ੍ਹ ਸਾਰੀਆਂ ਪਾਰਟੀਆਂ ਭਾਈ ਭਤੀਜਾਵਾਦ, ਪੁੱਤਰ ਮੋਹ, ਪਤਨੀ ਮੋਹ, ਇਹ ਆਮ ਹੈ। ਮੈਂ ਕੱਲ੍ਹ ਦੀ ਜਿਹੜੀ ਸੂਚੀ ਆਈ ਕਾਂਗਰਸ ਦੀ, ਮੈਂ ਉਹਦੇ ਵਿੱਚ ਵੇਖ ਰਿਹਾ ਸੀ, ਅਸ਼ੋਕ ਗਹਿਲੋਤ ਦੇ ਪੁੱਤਰ ਨੂੰ ਵੀ ਟਿਕਟ ਦਿੱਤੀ ਗਈ ਹੈ, ਉਹਦੇ 'ਚ ਗਗੋਈ ਸਾਹਿਬ ਦੇ ਪੁੱਤਰ ਨੂੰ ਟਿਕਟ ਦਿੱਤੀ ਗਈ ਹੈ, ਗੌਰਵ ਗੋਗੋਈ। ਉਹਦੇ ਵਿੱਚ ਜਿਹੜੇ ਕਮਲਨਾਥ ਨੇ ਉਹਨਾਂ ਦੇ ਪੁੱਤਰ ਨੂੰ ਵੀ ਟਿਕਟ ਦਿੱਤੀ ਗਈ ਹੈ। ਸੋ ਪੁੱਤਰਾਂ ਨੂੰ ਟਿਕਟਾਂ ਤਾਂ ਨਜ਼ਰ ਆ ਗਈਆਂ, ਕਿਉਂਕਿ ਸਾਰਿਆਂ ਨੂੰ ਅਸੀਂ ਜਿਹੜੇ ਦੂਜੇ ਸੂਬਿਆਂ ਦੇ ਅਸੀਂ ਜਾਣਦੇ ਨਹੀਂ, ਹੋ ਸਕਦਾ ਕਿਸੇ ਦੀ ਪਤਨੀ ਜਾਂ ਕਿਸੇ ਦੇ ਭਤੀਜੇ ਨੂੰ ਵੀ ਟਿਕਟ ਦਿੱਤੀ ਹੋਵੇ। ਪਰ ਕੀ ਅਸੀਂ ਪੰਜਾਬ 'ਚ ਮੰਨੀਏ ਕਿ ਪੰਜਾਬ 'ਚ ਇਸ ਵਾਰ ਪਤਨੀਆਂ ਨੂੰ, ਪੁੱਤਰਾਂ ਨੂੰ, ਭਤੀਜਿਆਂ ਨੂੰ ਟਿਕਟਾਂ ਨਹੀਂ ਮਿਲਣਗੀਆਂ ਜਾਂ ਮਿਲ ਸਕਦੀਆਂ ਨੇ?
ਨਹੀਂ, ਦੇਖੋ, ਹੁਣ ਇਹ ਗੱਲ ਜਿਹੜੀ ਹੈ ਨਾ, ਉਸ ਤੋਂ ਗਾਂਹ ਲੰਘ ਗਈ ਹੈ। ਅੱਜ ਦੀ ਡੇਟ ਵਿੱਚ ਹਰ ਪੋਲੀਟੀਕਲ ਪਾਰਟੀ ਖੈਰ ਇਹ ਦਾਅਵਾ ਕਰਦੇ ਆ ਵੀ ਵਿਨੇਬਿਲਿਟੀ is the criteria.
ਜੀ
ਔਰ ਇਸ ਤਰ੍ਹਾਂ ਦੇ ਗੁੰਝਲ ਦੇ ਵਿੱਚ ਜਦ ਆਮ ਆਦਮੀ ਪਾਰਟੀ ਔਰ ਕਾਂਗਰਸ ਦੇ ਅਲਾਇੰਸ ਦੀ ਗੱਲਾਂ ਚੱਲ ਰਹੀਆਂ ਔਰ ਦੋਨੋਂ ਦੀ ਲੀਡਰਸ਼ਿਪ, ਫਿਲਹਾਲ ਸੂਬੇ ਦੀ ਲੀਡਰਸ਼ਿਪ ਇੱਕ ਦੂਜੇ ਨੂੰ ਇੱਕ ਅੱਖ ਨਹੀਂ, ਯਾਨੀ ਪੂਰਾ ਦੁਸ਼ਮਣੀ ਵਾਲਾ ਮਾਹੌਲ ਬਣਿਆ ਹੋਇਆ ਹੈ ਔਰ ਐਦਾਂ ਦੇ ਮਾਹੌਲ ਦੇ ਵਿੱਚ ਅਲਾਇੰਸ ਦੀ ਗੱਲਾਂ ਤੁਰ ਰਹੀ ਹੈ, ਇਹਨੂੰ ਤੁਸੀਂ ਕੀ ਕਹੋਗੇ? ਦੂਜੇ ਪਾਸੇ ਅਕਾਲੀ ਦਲ ਔਰ ਭਾਜਪਾ ਦਾ ਅਲਾਇੰਸ ਹੋਣ ਜਾ ਰਿਹਾ ਹੈ। ਹੁਣ ਇਹ ਮਜਬੂਰੀ ਦੇ ਵਿੱਚ ਕੀਤਾ ਹੋਇਆ ਅਲਾਇੰਸ ਹੋਏਗਾ, ਇਹ ਲੋਕਾਂ ਨੂੰ ਵੀ ਗੱਲ ਸਮਝ ਆ ਰਹੀ ਹੈ। ਯਾਨੀ ਇਹ ਪੋਲੀਟੀਕਲ ਸਿਚੁਏਸ਼ਨ ਜਾ ਕਿਸ ਪਾਸੇ ਰਹੀ ਹੈ? ਕੀ ਹੁਣ ਕਾਂਗਰਸ ਦੀ ਲੀਡਰਸ਼ਿਪ ਔਰ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਜਿਹੜੀ ਵਿਧਾਨ ਸਭਾ ਦੇ ਅੰਦਰ ਔਰ ਵਿਧਾਨ ਸਭਾ ਦੇ ਬਾਹਰ ਇੱਕ ਦੂਜੇ ਨੂੰ ਪੈਂਦੀਆਂ ਸੀਗੀ, ਉਹ ਹੁਣ ਗਲੇ ਮਿਲ ਕੇ ਇਲੈਕਸ਼ਨ ਕੈਂਪੇਨ ਕਰਨਗੀਆਂ। ਯਾਨੀ ਚੁਣਾਵ ਜਿਹੜੇ ਹੈ ਇੱਕ ਤਰੀਕੇ ਨਾਲ ਸ਼ੇਰ ਜਾਂ ਜਿਹੜੇ ਸਾਰੇ ਜਾਨਵਰਾਂ ਦੀ ਜੰਗਲ ਦੇ ਵਿੱਚ ਦੋਸਤੀ ਕਰਾ ਦਿੰਦੇ ਨੇ, ਉਦਾਂ ਦਾ ਮਾਹੌਲ ਬਣ ਰਿਹਾ। ਪਰ ਇਹ ਸਮੀਕਰਨ ਬਿਲਕੁਲ ਚੇਂਜ ਹੋ ਰਹੇ ਨੇ।
ਪਰ ਮੈਂ ਜੀ ਬਿਲਕੁਲ, ਮੈਂ ਉਹੀ ਦੇਖ ਰਿਹਾ ਰਾਜੀਵ ਜੀ, ਕੁਝ ਦਿਨ ਪਹਿਲਾਂ ਤੱਕ ਅਕਾਲੀ ਬੀਜੇਪੀ ਵਾਲੇ ਵੀ ਨਹੀਂ ਮੰਨਦੇ ਸੀ ਕਿ ਅਸੀਂ ਮਿਲ ਕੇ ਚੋਣਾਂ ਲੜਾਂਗੇ, ਪਰ ਪਿਛਲੇ ਕੁਝ ਦਿਨਾਂ ਤੋਂ ਸੁਨੀਲ ਜਾਖੜ ਸਾਹਿਬ ਦੇ ਸੁਰ, ਭਾਵੇਂ ਉਹਨਾਂ ਦੇ ਨਿੱਜੀ ਸੁਰ ਹੈ, ਥੋੜੇ ਜਿਹੇ ਨਰਮ ਹੋਏ ਨੇ ਔਰ ਕੈਪਟਨ ਅਮਰਿੰਦਰ ਸਿੰਘ ਤਾਂ ਖੁੱਲ੍ਹ ਕੇ ਵਕਾਲਤ ਕਰ ਰਹੇ ਨੇ ਕਿ ਸਮਝੌਤਾ ਹੋ ਜਾਣਾ ਚਾਹੀਦਾ ਹੈ ਅਕਾਲੀ ਦਲ ਔਰ ਬੀਜੇਪੀ ਦਾ। ਔਰ ਮੈਨੂੰ ਲੱਗਦਾ ਹੈ ਆਪ ਔਰ ਕਾਂਗਰਸ ਨੇ ਜਿਹੜੀ ਪਹਿਲਾਂ ਕੋਸ਼ਿਸ਼ ਕੀਤੀ ਸੀ ਕਿ ਅਸੀਂ ਗੱਠਜੋੜ ਕਰੀਏ, ਉਹ ਕਾਮਯਾਬ ਨਹੀਂ ਹੋਈ। ਪਰ ਹੁਣ ਅਗਰ ਇਹ ਗੱਲਾਂ ਸਹੀ ਨੇ, ਸੂਤਰਾਂ ਦੇ ਮੁਤਾਬਕ ਹਾਲਾਂਕਿ ਇਹ ਗੱਲਾਂ ਆਈਆਂ ਨੇ, ਅਗਰ ਨਵੇਂ ਸਿਰੇ ਤੋਂ ਗੱਲ ਸ਼ੁਰੂ ਕੀਤੀ ਆਮ ਆਦਮੀ ਪਾਰਟੀ ਔਰ ਕਾਂਗਰਸ ਨੇ, ਰਾਜੀਵ ਜੀ, ਅਗਰ ਆਮ ਆਦਮੀ ਪਾਰਟੀ ਔਰ ਕਾਂਗਰਸ, ਕਿਉਂਕਿ ਹਜੇ ਤਾਂ ਚੋਣ ਜ਼ਾਬਤਾ ਵੀ ਨਹੀਂ ਲੱਗਿਆ, ਹਜੇ ਸਮਾਂ, ਅਗਰ ਹੁਣ ਵੀ ਆਪਸ 'ਚ ਗੱਠਜੋੜ ਕਰ ਲੈਂਦੇ ਨੇ ਤੇ ਉਧਰ ਅਕਾਲੀ ਬੀਜੇਪੀ ਦਾ ਗੱਠਜੋੜ ਹੋ ਜਾਂਦਾ ਹੈ, ਫਿਰ ਜਿਹੜਾ ਇਹ ਦੋ ਧਿਰੀ ਮੁਕਾਬਲਾ ਹੈ, ਇਸ ਦੋ ਧਿਰੀ ਮੁਕਾਬਲੇ ਨੂੰ ਤੁਸੀਂ ਕਿਵੇਂ ਵੇਖੋਗੇ? ਪੰਜਾਬ ਦੇ ਲੋਕ ਇਹਨਾਂ ਗੱਠਜੋੜਾਂ ਨੂੰ ਮਨਜ਼ੂਰ ਕਰ ਲੈਣਗੇ? ਪਹਿਲੀ ਤਾਂ ਗੱਲ ਇਹ ਹੈ।
ਪਹਿਲੇ ਤੇ ਨਾ ਜਿਹੜੇ ਆਪਣੇ ਆਪਣੇ ਲੀਡਰ ਹੈਗੇ ਨੇ, ਦੋਨਾਂ ਨੂੰ ਥੋੜਾ ਜਿਹਾ ਸਾਂਭ ਕੇ ਰੱਖਣਾ ਪਏਗਾ, ਦੋਨੋਂ ਪਾਰਟੀਆਂ ਨੂੰ, ਆਮ ਆਦਮੀ ਪਾਰਟੀ ਨੂੰ ਵੀ ਤੇ ਕਾਂਗਰਸ ਨੂੰ ਵੀ। ਇੱਕ ਦੂਜੇ ਦੇ ਗਲ ਨਾ ਪੈਣ, ਗਲੇ ਮਿਲਣ। ਇਹ ਇੱਕ ਰੂਲ ਇਸ ਨਿਯਮ ਦੇ ਤੈਅ ਕਰਨੇ ਪੈਣਗੇ। ਜੇ ਐਦਾਂ ਦੇ ਹੀ ਹਾਲਾਤ ਰਹੇ ਜਿੱਦਾਂ ਦੇ ਰਹੇ ਨੇ, ਫਿਰ ਇਹ ਤੇ ਨੁਕਸਾਨ ਵੀ ਹੋ ਸਕਦਾ ਹੈ, ਭਾਵੇਂ ਅਲਾਈਅੰਸ ਹੋ ਵੀ ਜਾਏ। ਯਾਨੀ ਵੱਡਿਆਂ ਨੇ ਜ਼ਬਰਦਸਤੀ ਗਲੇ ਮਿਲਾ ਕੇ ਕੋਈ ਕੰਮ ਚਲਾਉਣ ਦੀ ਕੋਸ਼ਿਸ਼ ਕੀਤੀ ਤੇ ਫਿਰ ਦੋਨਾਂ ਪਾਰਟੀਆਂ ਦੀ ਪੰਜਾਬ ਦੀ ਲੀਡਰਸ਼ਿਪ ਨੂੰ ਇਹ ਗੱਲ ਸਮਝ ਆਣੀ ਚਾਹੀਦੀ ਹੈ ਕਿ ਇੱਕ ਦੂਜੇ ਬਗੈਰ ਗੁਜ਼ਾਰਾ ਨਹੀਂ। ਔਰ ਜਿੱਥੇ ਤੱਕ ਗੱਲ ਅਕਾਲੀ ਦਲ ਤੇ ਭਾਜਪਾ ਦੀ ਹੈ, ਉਹਨਾਂ ਦੇ ਵਿੱਚ ਕਦੀ ਇੰਨੀ ਤਲਖੀ ਨਹੀਂ ਆਈ, ਭਾਵੇਂ ਸਰਕਮਸਟੈਂਸਸ ਕਿਸਾਨੀ ਦੇ ਮੁੱਦੇ ਤੇ ਹੋਣ ਜਾਂ ਫਿਰ ਬੰਦੀ ਸਿੰਘਾਂ ਦੇ ਮੁੱਦੇ ਤੇ ਹੋਣ। ਅਕਾਲੀ ਦਲ ਨੇ ਇੰਨਾ ਕਦੀ ਡੇਰ ਹੀ ਨਹੀਂ ਕੀਤਾ ਕਿ ਉਹ ਬੀਜੇਪੀ ਦੇ ਖਿਲਾਫ ਇੱਕ ਤਰੀਕੇ ਨਾਲ, ਜਿਹਨੂੰ ਕਹਿੰਦੇ ਨਾ ਕਿ ਬਈ ਇੱਕ ਲਾਈਨ ਕ੍ਰਾਸ ਕਰ ਜਾਣਾ, ਉਹਨਾਂ ਨੇ ਉਹ ਲਾਈਨ ਹਜੇ ਤੱਕ ਕ੍ਰਾਸ ਨਹੀਂ ਕੀਤੀ। ਬਸ ਉਹਨਾਂ ਦੀ ਤੇ ਗੁਜ਼ਾਰਿਸ਼ ਇਹ ਹੀ ਹੈ, ਕੋਈ ਵਾਅਦੇ ਵੂਦੇ ਹੀ ਕਰ ਦੋ, ਭਾਵੇਂ ਤੁਸੀਂ ਵਾਅਦੇ ਪੂਰੇ ਨਹੀਂ ਕਰਨੇ, ਪੂਰੇ ਕਰਨ ਦਾ ਹੀ ਵਾਅਦਾ ਕਰ ਦੋ, ਤਾਂ ਵੀ ਉਹ ਅਲਾਈਅੰਸ ਕਰਨ ਨੂੰ ਤਿਆਰ ਹੈਗੇ ਨੇ। ਪਰ ਇਸ ਅਲਾਈਅੰਸ ਦਾ ਸਿੱਧਾ ਸਿੱਧਾ ਫਾਇਦਾ ਦੋਨੋਂ ਪੋਲੀਟੀਕਲ ਪਾਰਟੀ ਨੂੰ ਹੋ ਸਕਦਾ ਹੈ। ਔਰ ਜੇ ਆਮ ਆਦਮੀ ਪਾਰਟੀ ਤੇ ਕਾਂਗਰਸ ਪਾਰਟੀ ਦੀ ਸਟੇਟ ਦੀ ਲੀਡਰਸ਼ਿਪ ਦੇ ਵਿੱਚ ਐਦਾਂ ਦੀ ਤਲਖੀ ਰਹੀ ਤੇ ਫਿਰ ਭਾਵੇਂ ਅਲਾਈਅੰਸ ਕਰ ਲੈਣ, ਭਾਵੇਂ ਅਲਾਈਅੰਸ ਨਾ ਕਰਨ, ਇਹ ਨੁਕਸਾਨ ਕਾਂਗਰਸ ਨੂੰ ਤੇ ਹੁੰਦਾ ਨਜ਼ਰ ਆ ਹੀ ਰਿਹਾ।
ਬਿਲਕੁਲ ਠੀਕ ਹੈ। ਸੋ ਕਈ ਤਰ੍ਹਾਂ ਦੇ ਜਿਹੜੇ ਕਿਆਸ ਵੀ ਚੱਲ ਰਹੇ ਨੇ, ਹਾਲਾਂਕਿ ਇਹ ਵੀ ਜਿਵੇਂ ਮੀਡੀਆ ਦੇ ਵਿੱਚ ਖੂਬ ਚਰਚਾ ਹੈ ਕਿ 6 ਐਮਪੀ ਨੇ ਜਿਹੜੇ ਉਹਨਾਂ ਦੀਆਂ ਰਿਪੋਰਟਾਂ ਨੈਗੇਟਿਵ ਆਈਆਂ ਨੇ ਸਰਵੇਖਣਾਂ ਦੇ ਵਿੱਚ, ਹਾਲਾਂਕਿ ਅਫੀਸ਼ੀਅਲੀ ਕਾਂਗਰਸ ਇਹਦੇ ਬਾਰੇ ਨਹੀਂ ਦੱਸ ਰਹੀ। ਸੋ ਚਲੋ ਇਹ ਉਹਨਾਂ ਦੀ ਪਾਰਟੀ ਦਾ ਮਾਮਲਾ ਹੈ, ਪਰ ਚਰਚਾ ਅੱਜਕੱਲ ਬਹੁਤ ਸਾਰੇ ਪੁਆਇੰਟਸ ਨੇ ਜਿਨ੍ਹਾਂ ਦੇ ਉੱਤੇ ਹੁੰਦੀ ਰਹਿੰਦੀ ਹੈ। ਸੋ ਅੱਜ ਦੀ ਇਸ ਡਿਸਕਸ਼ਨ ਨੂੰ ਅਸੀਂ ਇੱਥੇ ਵਿਰਾਮ ਦੇਵਾਂਗੇ। ਹਰ ਰੋਜ਼ ਸ਼ਾਮ ਨੂੰ 7 ਵਜੇ ਮੈਂ ਔਰ ਰਾਜੀਵ ਭਾਸਕਰ ਜੀ ਇਸ ਸਾਡੇ ਖਾਸ ਡਿਸਕਸ਼ਨ ਦੇ ਸ਼ੋਅ ਦੇ ਵਿੱਚ ਜ਼ਰੂਰ ਮਿਲਿਆ ਕਰਾਂਗੇ। ਰਾਜੀਵ ਜੀ, ਬਹੁਤ ਬਹੁਤ ਧੰਨਵਾਦ, ਤੁਸੀਂ ਆਪਣਾ ਐਕਸਪਰਟ ਓਪੀਨੀਅਨ ਰੱਖਿਆ ਔਰ ਕੋਈ ਵੀ ਸਾਡਾ ਪੰਜਾਬ ਦਾ ਪੋਲੀਟੀਕਲ ਧਿਰ, ਪੋਲੀਟੀਕਲ ਧੜਾ ਆਪਣਾ ਕੋਈ ਓਪੀਨੀਅਨ ਰੱਖਣਾ ਚਾਹੁੰਦਾ ਹੈ ਤੇ ਜ਼ਰੂਰ ਸਾਰਿਆਂ ਦਾ welcome ਹੈ। Thank you so much, Rajiv ji.
ਧੰਨਵਾਦ ਜੀ।